ਅੱਜ ਦੀ ਕਹਾਣੀ ਬੇਹੱਦ ਹੀ ਖੌਫਨਾਕ ਹੋਵੇਗੀ। ਇੱਕ ਕੁੜੀ ਨੂੰ ਕੋਈ ਕਿਵੇਂ ਤੰਗ ਪਰੇਸ਼ਾਨ ਕਰਨ ਦੀ ਹੱਦ ਹੋ ਸਕਦੀ ਹੈ, ਕੁੜੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੀ ਹੱਦ ਹੋ ਸਕਦੀ ਹੈ, ਇਹ ਕਹਾਣੀ ਵਿੱਚ ਤੁਹਾਨੂੰ ਅੱਜ ਇਹ ਪਤਾ ਲੱਗੂਗਾ। ਇਹ ਭੈਣ ਪਿੰਕੀ ਹੈ, ਇਸ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਇਹ ਭੈਣ ਕਹਿੰਦੀ ਹੈ ਕਿ ਮੈਂ ਇੰਸਟਾਗ੍ਰਾਮ ਤੇ ਅਕਾਊਂਟ ਪਾਇਆ ਤੇ ਮੈਂ ਬਹੁਤ ਜ਼ਿਆਦਾ ਗਰੀਬੀ ਦੀ ਇੱਕ ਵੀਡੀਓ ਪਾ ਦਿੱਤੀ, ਤਾਂ ਇੱਕ ਕੁੜੀ ਦੀ ਆਈਡੀ ਤੋਂ ਮੈਸੇਜ ਆਉਂਦਾ ਕਿ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਉਹ ਮਦਦ ਕਰਨ ਵਾਲਾ ਜਿਹੜਾ ਕੁੜੀ ਹੁੰਦੀ ਹੈ, ਉਹ ਅਸਲ ਦੇ ਵਿੱਚ ਇੱਕ ਐਸੇ ਮਾਨਸਿਕ ਰੋਗੀ ਦੀ, ਐਸੇ ਸ਼ਖਸ ਦੀ ਆਈਡੀ ਹੁੰਦੀ ਹੈ ਜਿਹੜਾ ਉਸ ਕੁੜੀ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਣਾ ਚਾਹੁੰਦਾ ਹੈ। ਉਹ ਦੱਸਦੀ ਹੈ ਕਿ ਮੈਨੂੰ ਕਹਿੰਦੇ ਕਿ ਅਸੀਂ ਅਸੀਂ ਮੇਰੀ ਭੂਆ ਦਾ ਮੁੰਡਾ ਬੈਂਕ ਦੇ ਵਿੱਚ ਲੱਗਿਆ ਸੀ, ਤੁਹਾਡਾ ਲੋਨ ਕਰਾ ਦਿਆਂਗੇ। ਤਾਂ ਉਹ ਗੱਲ ਕਰਾਉਂਦੀ ਹੈ ਤੇ ਉਹ ਭੂਆ ਦਾ ਮੁੰਡਾ ਹੀ ਅਸਲ ਦੇ ਵਿੱਚ ਉਹ ਫੇਕ ਆਈਡੀ ਬਣਾ ਕੇ ਕੁੜੀ ਨਾਲ ਗੱਲ ਕਰਦਾ ਤੇ ਕਹਿੰਦਾ ਕਿ ਮੈਨੂੰ ਤੁਹਾਡਾ ਨੰਬਰ, ਤੁਹਾਡੇ ਪਤੀ ਦਾ ਨੰਬਰ ਤੇ ਤੁਹਾਡੇ ਪੇਕਿਆਂ ਦਾ ਨੰਬਰ ਭੇਜ ਦਿਓ ਤਾਂ ਜੋ ਅਸੀਂ ਵੈਰੀਫਾਈ ਕਰ ਸਕੀਏ ਕਿ ਤੁਹਾਡਾ ਬਿਲਕੁਲ ਹਾਲਾਤ ਸਹੀ ਹੈ। ਤਾਂ ਉਹ ਭੈਣ ਦੱਸਦੀ ਹੈ ਕਿ ਜਦੋਂ ਮੈਂ ਨੰਬਰ ਭੇਜੇ ਤਾਂ ਉਸ ਤੋਂ ਇੱਕ ਦੋ ਦਿਨ ਬਾਅਦ ਉਹ ਕਹਿੰਦਾ ਕਿ ਮੈਨੂੰ ਹੁਣ ਤੇਰੇ ਨਾਲ ਪਿਆਰ ਹੋ ਗਿਆ ਤੇ ਤੂੰ ਮੇਰੇ ਨਾਲ ਵਿਆਹ ਕਰਾ। ਉਹ ਭੈਣ ਦੱਸਦੀ ਹੈ ਕਿ ਮੈਂ ਤਾਂ ਵਿਆਹੀ ਵਰੀ ਹਾਂ ਤੇ ਇਸ ਲਈ ਮੈਂ ਵਿਆਹ ਨਹੀਂ ਕਰਵਾ ਸਕਦੀ, ਨਾ ਹੀ ਮੇਰੀ ਇਹੋ ਜਿਹੀ ਕੋਈ ਇੱਛਾ ਹੈ। ਤਾਂ ਉਹ ਕਹਿੰਦੀ ਹੈ ਕਿ ਉਹ ਇੰਨਾ ਕੁ ਬਲੈਕਮੇਲ ਕਰਦਾ ਕਿ ਮੇਰੀਆਂ ਫੋਟੋ ਮੈਨੂੰ ਬਣਾ ਬਣਾ ਕੇ ਗਲਤ ਫੋਟੋਆਂ ਭੇਜਦਾ ਤੇ ਕਹਿੰਦਾ ਕਿ ਜੇਕਰ ਤੂੰ ਇਹ ਮੇਰੀ ਗੱਲ ਨਹੀਂ ਮੰਨੇਗੀ ਤਾਂ ਮੈਂ ਤੈਨੂੰ, ਤੇਰੇ ਘਰ ਵਾਲੇ ਨੂੰ, ਤੇਰੇ ਮਾਪਿਆਂ ਨੂੰ ਇਹ ਸਾਰੀਆਂ ਤਸਵੀਰਾਂ ਭੇਜ ਦੂੰਗਾ। ਭੈਣ ਡਰ ਜਾਂਦੀ ਹੈ ਤੇ ਕਿਵੇਂ ਉਸ ਦੇ ਬਲੈਕਮੇਲ ਹੁੰਦੀ ਹੈ ਤੇ ਕਿਵੇਂ ਉਸ ਦੇ ਇਸ ਕਿੰਨਾ ਚਿਰ ਉਹ ਕਰਦਾ, ਉਸ ਨੂੰ ਪੂਰੀ ਪੂਰੀ ਚੌਵੀ ਚੌਵੀ ਘੰਟੇ ਉਹ ਫੋਨ ਲਗਾ ਕੇ ਰੱਖਣਾ ਪੈਂਦਾ, ਕਿਵੇਂ ਉਹ ਬਚਦੀ ਹੈ, ਕੀ ਉਸ ਦੀ ਇਹ ਕਹਾਣੀ, ਕਿੰਨਾ ਕੁ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋਈ, ਕਿਵੇਂ ਉਸ ਨੂੰ ਕੀਤਾ ਗਿਆ, ਸਾਰੀ ਕਹਾਣੀ ਜਿੰਨਾ ਚਿਰ ਤੁਸੀਂ ਨਹੀਂ ਸੁਣੋਗੇ, ਪੂਰੀ ਵੀਡੀਓ ਜਿੰਨਾ ਚਿਰ ਨਹੀਂ ਦੇਖੋਗੇ, ਉਨਾ ਚਿਰ ਤੁਹਾਨੂੰ ਪਤਾ ਨਹੀਂ ਲੱਗਣਾ। ਇਸ ਲਈ ਪੂਰੀ ਵੀਡੀਓ ਜ਼ਰੂਰ ਦੇਖਿਓ ਜੇ ਤੇ ਉਹਨਾਂ ਤੱਕ ਵੀ ਇਹ ਜ਼ਰੂਰ ਵੀਡੀਓ ਸ਼ੇਅਰ ਕਰੋ ਜਿਹੜੀਆਂ ਕੁੜੀਆਂ ਇੰਸਟਾਗ੍ਰਾਮ ਚਲਾ ਰਹੀਆਂ। ਅੱਜ ਕੱਲ੍ਹ ਦਾ ਮਾਹੌਲ ਕਿਵੇਂ ਦਾ ਬਣ ਗਿਆ, ਕਿਵੇਂ ਇੰਟਰਨੈਟ ਦੀ ਦੁਨੀਆ ਦੇ ਵਿੱਚ ਕਾਲੇ ਚਿਹਰੇ ਘੁੰਮ ਰਹੇ ਆ, ਇਹ ਜ਼ਰੂਰ ਤੁਸੀਂ ਸ਼ੇਅਰ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੀ ਰਾਏ ਦਿਓ ਕਿ ਇੱਦਾਂ ਦੇ ਲੋਕਾਂ ਨਾਲ ਕੀ ਸਲੂਕ ਹੋਣਾ ਚਾਹੀਦਾ।
ਚ ਹੁੰਦੀਆਂ ਕਰਦੀਆਂ।
ਹੂੰ
ਮੈਂ ਵੀਡੀਓ ਪਾਤੀ ਉਹਦੇ ਤੇ, ਵੀਡੀਓ ਪਾਈ ਤੇ ਉਹਦੇ ਬਾਅਦ ਉਹਨਾਂ ਨੇ ਕਿਸੇ ਦਾ ਵੀ ਪੂਜਾ ਨਾਂ ਦੀ ਇੱਕ ਸੀ ਉਹ ਮੁੰਡਾ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਵੀ ਉਹ ਕੁੜੀ, ਮੈਨੂੰ ਤਾਂ ਐਂ ਲੱਗਿਆ ਵੀ ਉਹ ਕੁੜੀ ਆ।
ਹੂੰ ਹੂੰ ਹੂੰ
ਉਹਨੇ ਮੈਨੂੰ ਕਿਹਾ ਮੈਂ ਤੁਹਾਡੀ ਫਰੈਂਡ ਬਣ ਕੇ ਤੁਹਾਡੇ ਨਾਲ ਗੱਲ ਕਰਨੀ ਆ।
ਹੂੰ
ਤੇ ਮੈਂ ਕਿਹਾ ਚੱਲ ਕੁੜੀ ਹੈਗੀ ਆ, ਆਪਾਂ ਨੂੰ ਕੀ ਆ। ਮੈਂ ਕਿਹਾ ਠੀਕ ਆ।
ਹੂੰ
ਮੈਂ ਹੈਲੋ ਲਿਖਤੀ ਉਹਨੂੰ, ਮੈਂ ਕਿਹਾ ਹਾਂਜੀ। ਕਹਿੰਦੇ ਮੈਂ ਤੁਹਾਡੇ ਨਾਲ ਛੱਤ ਦੀ, ਕਮੈਂਟ ਵਿੱਚ ਹੀ ਉਹਨੇ ਲਿਖਤਾ, ਮੈਂ ਤੁਹਾਡੀ ਵੀਡੀਓ ਵੇਖੀ ਆ ਛੱਤ ਦੀ, ਮੈਂ ਤੁਹਾਡੀ ਹੈਲਪ ਕਰਨਾ ਚਾਹੁੰਦੀ ਆ।
ਹੂੰ ਹੂੰ
ਮੈਂ ਕਿਹਾ ਠੀਕ ਹੈ ਜੀ, ਕਰ ਦਿਓ ਵੀ ਮਿਹਰਬਾਨੀ।
ਹੂੰ।
ਕਹਿੰਦੇ ਨਾ ਮੇਰੇ ਭੂਆ ਦਾ ਮੁੰਡਾ ਉਹ ਆਪਣੇ ਬੈਂਕ 'ਚ ਲੱਗਿਆ ਤੇ ਉਹ ਲੋਨ ਦਿੰਦੇ ਆ ਤਿੰਨ ਲੱਖ ਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਚੱਲ ਠੀਕ ਆ ਵੀ ਤੁਸੀਂ ਕਰ ਲਓ ਗੱਲ ਹਨਾ, ਵੀ ਮੈਨੂੰ ਘਰ ਦੀ ਆਸ ਜਗੀ ਇੱਕ ਵੀ ਮੇਰਾ ਵੀ ਘਰ ਬਣੂਗਾ ਹਨਾ, ਮੈਂ ਵੀ ਚੈਨ ਨਾਲ ਆਪਦੇ ਜਵਾਕ ਨੂੰ ਲੈ ਕੇ ਸੋ ਸਕੂੰਗੀ।
ਹੂੰ। ਹੂੰ।
ਤੇ ਨਾ ਮੈਂ ਉਹਦੇ ਨਾਲ ਗੱਲ ਕਰਦੀ ਰਹੀ, ਉਹਨੇ ਮੈਨੂੰ ਐ ਗੱਲਾਂ 'ਚ ਉਲਝਾ ਲਿਆ ਸੀ।
ਹੂੰ।
ਉਹ ਮੁੰਡਾ, ਮੈਨੂੰ ਉਹ ਚੀਜ਼ ਦਾ ਨਹੀਂ ਸੀ ਹੁੰਦਾ ਪਤਾ ਹਨਾ ਵੀ ਉਹ ਮੁੰਡਾ।
ਹੂੰ।
ਉਹਨੇ ਕੀ ਕੀਤਾ, ਉਹਨੇ ਐਂ ਕਰਦੇ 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 ਮੈਨੂੰ ਕਹਿੰਦੇ ਨਾ ਬਈ ਮੇਰੇ ਭੂਆ ਦਾ ਮੈਂ ਤੈਨੂੰ ਨਾ ਮੇਰੇ ਆਈਡੀ ਤੇ ਹੀ ਤੂੰ ਉਹਨਾਂ ਨਾਲ ਗੱਲ ਕਰ ਲਾ।
ਹੂੰ।
ਮੈਂ ਕਿਹਾ ਠੀਕ ਹੈ ਜੀ। ਮੈਂ ਘਰੇ ਤਾਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕਿਹਾ ਸਰਪ੍ਰਾਈਜ਼ ਦੇਵਾਂਗੇ ਜਦੋਂ ਪੈਸੇ ਆ ਗਏ, ਮੇਰੇ ਘਰ ਵਾਲਾ ਵੀ ਖੁਸ਼ ਹੋ ਜਾਊਗਾ ਵੀ ਹਨਾ ਚੱਲ ਕਿਸੇ ਨੇ ਮਦਦ ਕੀਤੀ।
ਹੂੰ। ਹੂੰ।
ਚੱਲ ਕਹਿੰਦੇ ਨੇ ਕਰਨਾ ਕੁਛ ਨਹੀਂ, ਉਹਦੇ ਚੋਂ ਆਪਾਂ ਤਾਂ ਸਿਰਫ ਅੱਧੇ ਪੈਸੇ ਤੁਹਾਨੂੰ ਮਾਫ ਹੋਣਗੇ, ਅੱਧੇ ਹੀ ਦੇਣੇ ਆ ਤੁਸੀਂ, ਉਹ ਵੀ ਕਿਸ਼ਤਾਂ ਰਾਹੀਂ।
ਹੂੰ। ਹੂੰ।
ਅੱਧੇ ਜਿਵੇਂ ਤੁਹਾਡਾ ਘਰ ਘੁਰ ਵੇਖ ਕੇ ਨਾ ਵੀ ਤੁਹਾਨੂੰ ਅੱਧੇ ਪੈਸੇ ਹੀ ਉਹ ਕਰਨਗੇ, ਅੱਧੇ ਤੁਹਾਨੂੰ ਮਾਫ ਕਰ ਦੇਣਗੇ ਉਹ।
ਹੂੰ। ਹੂੰ।
ਮੈਂ ਕਿਹਾ ਚੱਲ ਠੀਕ ਆ।
ਹੂੰ।
ਮੈਂ ਉਹਨਾਂ ਦੀ ਗੱਲ 'ਚ ਆ ਗਈ, ਉਹਨਾਂ ਇੰਨੀ ਅਕਲ ਹੈ ਨਹੀਂ ਸੀਗੀ ਮੈਨੂੰ ਹਨਾ।
ਹੂੰ।
ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਐਂ ਕਰਦੇ ਕਰਦੇ ਸਾਡੀ ਵਾਹਵਾ ਚਿਰ ਗੱਲ ਚੱਲਦੀ ਰਹੀ। ਕੁੜੀ ਤੋਂ ਬਾਅਦ ਚ ਉਹਨੇ ਕਿਹਾ ਮੈਂ ਉਹ ਬੋਲਦਾ ਮਨਪ੍ਰੀਤ ਮੁੰਡਾ ਸੀ, ਮੈਂ ਉਹਨੇ ਪੂਜਾ ਦੀ ਬਈ ਭੂਆ ਦਾ ਮੁੰਡਾ ਤੇ ਮੈਂ ਮਨਪ੍ਰੀਤ ਆ ਜੀ, ਮੈਂ ਬੈਂਕ 'ਚ ਲੱਗਿਆ।
ਹੂੰ। ਹੂੰ।
ਉਹਨੇ ਆਪਦੀ ਫੋਟੋ ਭੇਜਤੀ ਮੈਨੂੰ ਬੈਂਕ 'ਚ ਲੱਗੇ ਦੀ, ਤੇ ਮੈਂ ਮੰਨ ਗਈ ਵੀ ਚਲੋ ਸ਼ਾਇਦ ਵੀ ਬੈਂਕ 'ਚ ਲੱਗਿਆ ਹੋਇਆ, ਆਪਣੀ ਕੋਈ ਆਸ ਜਗ ਗਈ ਮੈਨੂੰ ਇੰਨੀ ਵੱਡੀ ਹਨਾ।
ਹੂੰ। ਹੂੰ। ਹੂੰ।
ਮੈਂ ਕਿਹਾ ਵੀਰੇ ਹਾਂਜੀ ਦੱਸੋ ਵੀ ਕਿਵੇਂ ਕਿਵੇਂ ਕੀ ਚੀਜ਼ ਆਪਾਂ ਨੂੰ ਚਾਹੀਦੀ ਆ।
ਹੂੰ।
ਉਹਨੇ ਮੈਨੂੰ ਫਸਾਇਆ ਬਹੁਤ ਬੁਰੀ ਤਰ੍ਹਾਂ।
ਹੂੰ।
ਉਹਨੇ ਕੀ ਕੀਤਾ, ਉਹਨੇ ਮੈਨੂੰ ਕਿਹਾ ਤੁਸੀਂ ਆਪਦਾ ਨੰਬਰ ਦੇ ਦਿਓ, ਫੋਨ ਨੰਬਰ, ਤੇ ਅਸੀਂ ਤੁਹਾਡੇ ਫੋਨ ਨੰਬਰ ਅਥਰੂ ਗੱਲ ਕਰਾਂਗੇ।
ਹੂੰ। ਹੂੰ।
ਬਈ ਮੈਂ ਆਪਦਾ ਨੰਬਰ ਦਿੱਤਾ, ਕਹਿੰਦਾ ਤੇਰੇ ਘਰ ਵਾਲੇ ਦਾ ਵੀ ਦੇ ਦਿਓ, ਕਿਉਂਕਿ ਕਈ ਵਾਰੀ ਇੱਕ ਵਾਰੀ ਫੋਨ ਨਹੀਂ ਲੱਗਦਾ ਹੁੰਦਾ ਤੇ ਆਪਾਂ ਨੂੰ ਦੂਜਾ ਨੰਬਰ ਵੀ ਚਾਹੀਦਾ ਹੀ ਹੁੰਦਾ।
ਹੂੰ। ਹੂੰ।
ਮੈਂ ਮੰਨ ਗਈ, ਮੈਂ ਕਿਹਾ ਠੀਕ ਆ ਜੀ। ਮੈਂ ਉਹਨਾਂ ਨੂੰ ਆਪਦੇ ਘਰ ਵਾਲੇ ਦਾ ਵੀ ਨੰਬ- ਮੇਰੇ ਦਿਲ 'ਚ ਪਾਪ ਹੀ ਨਹੀਂ ਸੀ, ਜੇ ਮੇਰੇ ਦਿਲ 'ਚ ਕੁਝ ਹੁੰਦਾ ਤਾਂ ਮੈਂ ਆਪਦੇ ਘਰ ਵਾਲੇ ਦਾ ਵੀ ਨੰਬਰ ਨਾ ਦਿੰਦੀ ਉਹਨੂੰ।
ਹੂੰ। ਹੂੰ।
ਤੇ ਐਂ ਕਰਦੇ ਕਰਦੇ ਉਹ ਕਹਿੰਦਾ ਬਈ ਤੂੰ ਆਪਦੀ ਉਹਦਾ ਮ- ਪੇਕਿਆਂ ਤੋਂ ਵੀ ਨੰਬਰ ਦੇ ਦੇ।
ਹੂੰ।
ਪੇਕਿਆਂ ਤੋਂ ਉਹ ਕੱਢਦੇ ਆ, ਪੁੱਛ-ਤੁਛ ਕਰਦੇ ਆ ਵੀ ਤੁਹਾਡੇ ਘਰ ਚੋਂ ਪੁੱਛਣਗੇ ਵੀ ਆ ਸੱਚੀ ਉੱਥੇ ਵਿਆਹੀ ਆ, ਵੀ ਉਹ ਸੋ ਕਰਦੇ ਆ, ਆਪਦੀ ਕਾਰਵਾਈ ਕਰਦੇ ਆ।
ਹੂੰ। ਹੂੰ।
ਮੈਂ ਗੱਲਾਂ 'ਚ ਆ ਕੇ ਆਪਦੇ ਮਾਮੇ ਦਾ ਨੰਬਰ ਦੇਤਾ ਉਹਨਾਂ ਨੂੰ, ਮਾਮੇ ਦਾ ਵੀ ਦੇਤਾ, ਆਪਦੇ ਭਰਾ ਦਾ ਵੀ ਦੇਤਾ ਉਹਨਾਂ ਨੂੰ।
ਹੂੰ।
ਐਂ ਕਰਦੇ ਕਰਦੇ ਸਾਡੇ ਤਾਂ ਕੋਈ ਥੋੜਾ ਕੁ ਚਿਰ ਟੱਪਿਆ, ਉਹ ਕਹਿੰਦਾ ਵੀ ਮੈਂ ਤੈਨੂੰ ਪਿਆਰ ਕਰਦਾ।
ਅੱਛਾ।
ਸਿੱਧਾ ਹੀ ਡਾਇਰੈਕਟ ਹੀ ਆ ਗਏ।
ਹੂੰ।
ਮੈਂ ਉਹਨੂੰ ਕਿਹਾ ਬਈ ਮੈਂ ਨਹੀਂ ਕਰਦੀ, ਕਿਉਂਕਿ ਮੇਰਾ ਉਹ ਵੀ ਮੈਂ ਆਪਦੇ ਮੰਮੀ ਪਾਸੇ ਹੀ ਸੋਚਦੀ ਆ, ਮੈਂ ਹਲੇ ਤੱਕ ਵੀ ਸੋਚਦੀ ਆ ਹਨਾ, ਧੀਆਂ ਨੂੰ ਹੁੰਦਾ ਵੀ ਆਪਦੀ ਮਾਂ ਨਾਲ ਹੀ ਹੁੰਦਾ ਅਕਸਰ ਮਾਮੇ, ਕਿਉਂਕਿ ਇੱਕ ਮਿਹਣਾ ਵੱਜਿਆ ਹੋਇਆ ਵੀ ਤੇਰੀ ਧੀ ਭੱਜ ਜੂਗੀ।
ਹੂੰ। ਹੂੰ। ਹੂੰ।
ਉਹ ਆਪਣੇ ਮਾਈਂਡ 'ਚ ਦਿਮਾਗ 'ਚ ਗੱਲ ਹਮੇਸ਼ਾ ਹੀ ਰਹਿੰਦੀ ਆ, ਭਾਵੇਂ ਅੱਜ ਭਾਵੇਂ ਉਹ ਗੱਲ ਨੂੰ ਕਹਿੰਦੇ ਸਾਲ ਬੀਤ ਜੇ ਦੋ ਸਾਲ, ਉਹ ਬੰਦਾ ਭੁੱਲਦਾ ਨਹੀਂ।
ਹੂੰ।
ਮੈਂ ਉਹਨੂੰ ਨਾ ਕਰਤੀ, ਮੈਂ ਕਿਹਾ ਮੈਂ ਤਾਂ ਨਹੀਂ ਕਰਦੀ ਗੱਲ। ਮੈਂ ਉਹਨੂੰ ਚੱਕ ਕੇ ਬਲੋਕ ਪਾਤਾ।
ਹੂੰ।
ਉਹਨੇ ਦੂਜੀ I D ਬਣਾ ਲਈ।
ਹੂੰ।
ਦੂਜੀ I D ਤੋਂ ਉਹਨੇ ਕਿਹਾ ਜੇ ਤੂੰ ਮੇਰੇ ਨਾਲ ਗੱਲ ਨਾ ਕਰੇਂਗੀ ਤੇ ਮੈਂ ਤੇਰੇ ਮਾਮਿਆਂ ਕੋਲ ਗਲਤ ਗਲਤ ਵੀਡੀਓ ਬਣਾ ਕੇ ਭੇਜੂੰਗਾ ਤੇਰੀ,
ਹੂੰ। ਹੂੰ।
ਜਿਵੇਂ ਫੋਟੋ ਦੇ ਨਾਲ ਗਲਤ ਚੀਜ਼ ਕਰਕੇ ਭੇਜੂੰਗਾ।
ਹੂੰ।
ਤੇ ਮੈਂ ਡਰ ਗਈ ਉਦੋਂ ਇੰਨੀ ਵੀ ਹੈ ਨਹੀਂ ਸੀਗੀ ਕਿਸੇ ਨੂੰ ਮੈਂ ਦੱਸ ਸਕਾਂ ਵੀ ਆਹ ਚੀਜ਼ ਹੋ ਚੁੱਕੀ ਆ ਮੇਰੇ ਨਾਲ।
ਹੂੰ।
ਉਹਨੇ ਫੋਨ ਲਾ ਲੈਣਾ ਵੀ ਤੂੰ ਕੱਟਣਾ ਨਹੀਂ ਫੋਨ, ਤੇਰਾ ਫੋਨ ਚਾਲੂ ਹੀ ਹੋਣਾ ਚਾਹੀਦਾ, ਫੋਨ ਨਹੀਂ ਤੇਰਾ ਕਟੀਜਣਾ ਚਾਹੀਦਾ।
ਹੂੰ। ਹੂੰ।
ਤੇ ਮੈਂ ਕਿਹਾ ਵੀ ਡਰਦਾ ਹੁਣ ਬੰਦਾ ਕੀ ਕਰੇ। ਉਹਨੇ ਮੈਨੂੰ ਇੱਕ ਫੋਟੋ ਭੇਜ ਚੁੱਕਿਆ ਸੀ ਉਹ।
ਹੂੰ। ਅੱਛਾ, ਤੁਹਾਡੀ ਗਲਤ ਬਣਾ ਕੇ।
ਹੂੰ ਉਹ ਇੱਕ ਫੋਟੋ ਮੈਨੂੰ ਭੇਜ ਚੁੱਕਿਆ ਸੀਗਾ ਤੇ ਕਹਿੰਦਾ ਤੂੰ ਵੀ ਜੇ ਕਹਿੰਦੇ, ਫਿਰ ਮੈਂ ਡਰ ਐ ਗਈ ਮੰਮੀ ਹੋਰਾਂ ਕਰਕੇ, ਮਾਮਿਆਂ ਕਰਕੇ ਡਰ ਗਈ ਮੈਂ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਤੂੰ ਐ ਕੁਛ ਨਾ ਕਰ ਹਨਾ ਮੇਰੇ ਨਾਲ, ਚੱਲ ਕੋਈ ਨੀ। ਮੈਂ ਕਿਹਾ ਵੀ ਤੂੰ, ਮੈਂ ਗੱਲ ਕਰ ਲੂ ਤੇਰੇ ਨਾਲ, ਤੂੰ ਮੇਰੇ ਨਾਲ ਐ ਨਾ ਕਰੀ ਚੰਗਾ, ਮੇਰੇ ਮਾਮੇ ਹੋਰਾਂ ਕੁਛ ਵੀ ਐਵੇਂ ਦਾ ਨਾ ਕਰੀ।
ਹੂੰ।
ਤੇ ਕਹਿੰਦਾ ਠੀਕ ਆ, ਤੂੰ ਆਪਦੇ ਘਰ ਵਾਲੇ ਕੋਲੇ ਨਹੀਂ ਹੋਣਾ, ਤੂੰ ਗੱਲ ਨਹੀਂ ਉਹਦੇ ਨਾਲ ਚੱਜ ਨਾਲ ਕਰਨੀ, ਤੂੰ ਉਹਨੂੰ ਬੋਲ।
ਹੂੰ।
ਮੈਂ ਵੀ ਜਿਵੇਂ ਜਿਵੇਂ ਉਹਨੇ ਫੋਨ ਕੱਟਿਆ, ਵੀ ਕੱਟਣਾ ਹੀ ਨਹੀਂ ਉਹਨੇ, ਚੱਲਦੇ ਹੀ ਫੋਨ ਵਿੱਚ ਸਾਰਾ।
ਬਸ ਸੁਣਦਾ ਸੀ ਉਹ। ਹੂੰ।
ਹਾਂ, ਵੀ ਸਾਡੇ ਘਰ 'ਚ ਕੀ ਕੀ ਗੱਲਾਂ ਹੋ ਰਹੀਆਂ, ਕਿਵੇਂ ਕਿਵੇਂ।
ਹੂੰ।
ਉਹਨੇ ਮੇਰੇ ਆਧਾਰ ਕਾਰਡ ਜੋ ਵੀ ਮੇਰੇ ਵੀ ਸੀਗੇ ਨਾ ਪ੍ਰੂਫ, ਸਾਰੇ ਮੰਗਾ ਲਏ ਸੀ ਉਹਨੇ।
ਹੂੰ।
ਮੈਂ ਤਾਂ ਥੋੜ੍ਹਾ ਜਿਹਾ ਉਹਨਾਂ ਦੇ ਪਾਸੇ ਹੋ ਗਈ ਸੀ, ਵੀ ਡਰ ਵੀ ਗਈ ਸੀ ਮੈਂ ਹਨਾ।
ਹੂੰ।
ਆਹ ਗੱਲ ਮੈਂ ਸਿਰਫ ਤੁਹਾਨੂੰ ਹੀ ਦੱਸ ਰਹੀ ਹਾਂ, ਸਾਰੀ ਜਿਹੜੀ ਸੱਚਾਈ ਹੈ।
ਹੂੰ।
ਤੇ ਵੀ ਆਹ ਚੀਜ਼ ਹੋਈ ਮੇਰੇ ਨਾਲ। ਤੇ ਐਂ ਕਰਦੇ ਕਰਦੇ ਵੀ ਮੰਮੀ ਨੂੰ ਮੈਂ ਉਹਨੂੰ ਦੱਸਿਆ, ਮੇਰੀ ਮੰਮੀ ਆਈ ਜਾਂਦੀ ਆ, ਮੈਨੂੰ ਫੋਨ ਨਾ ਲਾਈ ਹਨਾ, ਵੀ ਮਾਸੀ ਤੇ ਮੰਮੀ ਆ ਰਹੇ ਆ।
ਹੂੰ।
ਨਾ ਨਾ, ਮੇਰਾ ਜੇ ਫੋਨ ਕਟੀਜਿਆ ਮੈਂ ਤੇਰੇ ਮਾਮੇ ਨੂੰ ਭੇਜ ਦਿੰਨਾ,
ਹੂੰ। ਹੂੰ।
ਵੀ ਤੇਰੇ ਮਾਮੇ ਨੂੰ ਕਰਦਾ ਸੈਂਡ ਜੇ ਤੂੰ ਚਾਹਨੀ ਆ ਤਾਂ।
ਹੂੰ।
ਮੈਂ ਕਿਹਾ ਠੀਕ ਆ, ਵੀ ਨਾ ਆਪੇ ਤੂੰ ਐਵੇਂ ਦਾ ਕੁਛ ਨਾ ਕਰੀ, ਫੋਨ ਚੱਲਦਾ ਹੈਗਾ ਕੋਈ ਨਾ। ਮੰਮੀ ਹੋਰੀ ਆ ਗਏ ਤੇ ਮੈਨੂੰ ਕਹਿੰਦਾ ਵੀ ਮੈਂ ਜਦੋਂ ਉਹਨੇ ਕੱਟਿਆ ਫੋਨ, ਮੰਮੀ ਮੰਮੀ ਕਹਿੰਦੀ ਫੋਨ ਲਾ ਦੇ ਤੇਰੇ ਭਰਾ ਨੂੰ ਵੀ ਆਪਾਂ ਆ ਗਈ ਆ ਮੈਂ। ਤੇ ਮੈਂ ਕਿਹਾ ਚੱਲ ਠੀਕ ਆ। ਤੇ ਇੰਨੇ 'ਚ ਵੀ ਆਪਾਂ ਫੋਨ ਜਦੋਂ ਮੈਂ ਲਾਉਣ ਲੱਗੀ ਤੇ ਉਹਨੇ ਨਾਲ ਦੀ ਨਾਲ ਫੋਨ ਆ ਗਿਆ, ਤੂੰ ਮੇਰਾ ਫੋਨ ਕਿਵੇਂ ਕੱਟਿਆ, ਕੀ ਸੋਚ ਕੇ ਕੱਟਿਆ ਤੂੰ, ਤੈਨੂੰ ਦੱਸਾਂ ਵੀ ਐਂ ਗਾਲਾਂ ਗੂਲਾਂ ਕੱਢੀਆਂ ਉਹਨੇ ਮੈਨੂੰ।
ਹੂੰ।
ਮੈਂ ਕਿਹਾ ਵੀ ਮੇਰੀ ਮੰਮੀ ਕੋਲੇ ਆ।
ਹੂੰ।
ਨਹੀਂ ਨਹੀਂ ਨਹੀਂ, ਕਹਿੰਦਾ ਤੂੰ ਫੋਨ ਆਪਦੀ ਮੰਮੀ ਨੂੰ ਕਹਿ ਮੈਂ ਇਹ ਮੁੰਡੇ ਨਾਲ ਵਿਆਹ ਕਰਾਣਾ,
ਹੂੰ। ਅੱਛਾ।
ਆਪਦੀ ਮੰਮੀ ਨੂੰ ਹੁਣੇ ਕਹਿ, ਜੇ ਨਹੀਂ ਕਹੇਂਗੀ ਮੈਂ ਹੁਣੇ ਤੇਰੇ ਘਰ ਵਾਲੇ ਨੂੰ ਤੇ ਤੇਰੇ ਜਿੰਨੇ ਵੀ ਮੇਰੇ ਕੋਲ ਨੰਬਰ ਆ ਸਾਰੇ ਨੂੰ ਸੈਂਡ ਕਰੂੰਗਾ।
ਹੂੰ।
ਮੈਂ ਡਰ ਗਈ ਉਹ ਚੀਜ਼ ਨੂੰ ਲੈ ਕੇ ਵੀ ਆ ਤਾਂ ਮੇਰੇ ਮਾਮੇ ਹੋਰਾਂ ਨੂੰ ਕਰ ਦੂੰਗਾ, ਮੰਮੀ ਮੈਨੂੰ ਵਾਹਵਾ ਬੋਲਣਗੇ ਹਨਾ ਵੀ ਤੂੰ ਕਿਹੜਾ ਵੀ ਉਹ ਸੀਗੀ। ਫਿਰ ਮੈਂ ਕਿਹਾ ਵੀ ਤੂੰ ਮੰਮੀ ਨੂੰ ਕਹਿ ਤਾ ਵੀ ਡਰ ਕੇ ਹੀ ਕਹਿ ਤਾ ਮੈਂ ਵੀ ਵੀ ਮੰਮੀ ਮੈਂ ਇਹਦੇ ਨਾਲ ਨਹੀਂ ਰਹਿੰਦੀ, ਆਪਦੇ ਘਰ ਵਾਲੇ ਨਾਲ।
ਹੂੰ।
ਮੈਂ ਇੱਥੇ ਕਹਿ ਤਾ ਮੈਂ ਤਾਂ ਆਪ ਵੀ ਦੂਜਾ ਵਿਆਹ ਕਰਾਉਂਗੀ, ਮੈਂ ਇਹਦੇ ਕੋਲੇ ਨਹੀਂ ਰਹਿਣਾ।
ਹੂੰ।
ਤੇ ਮੰਮੀ ਕਹਿੰਦੀ ਕਿਉਂ ਕੀ ਗੱਲ? ਮੈਂ ਕਹਿ ਕਰਕੇ ਮੇਰਾ ਨਹੀਂ ਜੀਅ ਕਰਦਾ ਵੀ ਇੱਥੇ ਹੁਣ ਰਹਿਣ ਨੂੰ। ਹੁਣ ਮੈਂ ਉਹਨੂੰ ਸੱਚਾਈ ਦੱਸ ਨਹੀਂ ਰਹੀ ਸੀ, ਫੋਨ ਚੱਲ ਰਿਹਾ ਸੀ ਮੇਰਾ, ਉਹਨੂੰ ਮੈਂ ਕਿਵੇਂ ਕਹਿੰਦੀ।
ਹੂੰ। ਹੂੰ।
ਮੰਮੀ ਕਹਿੰਦੇ ਵੀ ਸਾਡੇ ਤਾਂ ਰਿਵਾਜ ਹੈ ਨੀ ਗਾ, ਠੀਕ ਹੈ ਨਾ, ਐਂ ਕਰਕੇ ਕਹਿੰਦੇ ਵੀ ਤੇਰੇ ਭਰਾ ਹੈਗੇ ਆ, ਅਕਸਰ ਇੰਨੀ ਬਣੀ ਆ ਹਨਾ। ਡਰ ਤਾਂ ਮੈਨੂੰ ਵੀ ਸੀ ਉਹ ਚੀਜ਼ਾਂ ਦਾ, ਮੈਨੂੰ ਵੀ ਸਭ ਕੁਝ ਵੇਖ ਰਿਹਾ ਸੀਗਾ, ਪਰ ਜਿਹੜਾ ਕਹਿੰਦੇ ਹੁੰਦੇ ਆ ਡਰ, ਉਹ ਅੱਗੇ ਵੀ ਆ ਜਾਂਦਾ ਹੁੰਦਾ ਇਨਸਾਨ ਤੇ।
ਹੂੰ। ਹੂੰ।
ਮੈਂ ਨਾ ਐ ਕਰਦੇ ਕਰਦੇ ਮੰਮੀ ਹੋਰੀ ਚੱਲ ਗਏ ਤੇ ਉਹਦੇ ਬਾਅਦ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਸੀ, ਸ਼ੱਕ ਹੋ ਗਿਆ ਜਿਵੇਂ ਉਹਨੂੰ ਮੇਰੇ ਤੇ।
ਹੂੰ।
ਉਹਨੇ ਨਾ ਮੇਰੇ ਸਰਾਣੇ ਰਾਤ ਨੂੰ ਫੋਨ ਧਰਤਾ ਚੁੱਪ ਕਰਕੇ। ਮੈਨੂੰ ਬਾਅਦ ਚ ਦੱਸਿਆ ਜਦੋਂ ਹੁਣ ਜਦੋਂ ਗੱਲਾਂ ਖੁੱਲ ਜਾਂਦੀਆਂ ਆਪਣੀਆਂ ਹਨਾ।
ਹੂੰ,
ਤੇ ਉਹਨੇ ਨਾ ਮੇਰੇ ਘਰ ਵਾਲੇ ਨੇ ਵੀ ਜਦੋਂ ਮੈਂ ਉਹਦੇ ਨਾਲ ਕੋਈ ਗੱਲ ਹੀ ਨਹੀਂ ਕਰਦੀ ਸੀਗੀ ਤੇ ਉਹ ਸੁ- ਚੁੱਪ ਹੀ ਆਉਂਗਾ।
ਹੂੰ।
ਜੇ ਰਿਕਾਰਡਿੰਗ ਲਾਤੀ, ਜੇ ਮੈਂ ਕੋਈ ਰਾਤ ਨੂੰ ਜੇ ਇੱਕ ਬੰਦੇ ਦਾ ਗੱਲ ਕਰਦੇ ਹੋਈਏ ਫਿਰ ਤਾਂ ਮੇਰੀ ਆਵਾਜ਼ ਜਾਂਦੀ ਉਹਦੇ ਵਿੱਚ।
ਹੂੰ। ਹੂੰ।
ਮੈਂ ਉਹਦੇ ਨਾਲ ਗੱਲ ਕਰਦੀ ਨਹੀਂ ਸੀ। ਮੈਂ ਸਾਰਾ ਰਾਤ ਐਂ ਸੋਚਾਂ ਚ ਲੰਘ ਜਾਣੀ, ਮੈਂ ਸੋਣਾ ਵੀ ਨਾ ਵੀ ਐਵੇਂ ਕਿਵੇਂ ਹੱਲ ਹੋਊਗਾ, ਆਹ ਬੰਦਾ ਮੇਰੇ ਸਾਹਮਣੇ ਵੀ ਨਹੀਂ ਆਂਦਾ।
ਹੂੰ।
ਆਹ ਸਾਹਮਣੇ ਵੀ ਨਹੀਂ ਆ ਰਿਹਾ ਸੀ। ਉਹਨੇ ਆਪਦਾ ਐਡਰੈਸ ਵੀ ਨਹੀਂ ਮੈਨੂੰ ਸਹੀ ਦੱਸਿਆ ਸੀ ਵੀ ਮੈਂ ਇੱਥੋਂ ਦਾ ਇੱਥੋਂ ਦਾ।
ਹੂੰ।
ਬਸ ਐਂ ਕਹਿੰਦਾ ਸੀ ਮੈਂ ਤੇਰੇ ਆਲੇ ਦੁਆਲੇ ਹੀ ਆ ਮੁਕਤਸਰ ਚ।
ਹੂੰ।
ਐਂ ਕਰਦੇ ਕਰਦੇ ਬਸ ਉਹਨੇ ਰਿਕਾਰਡਿੰਗ ਲਾਈ।
ਹੂੰ।
ਉਹਨੇ ਆਪਦੇ ਜੀਜੇ ਜੂਜੇ ਹੋਰਾਂ ਨੂੰ ਦੱਸਤੀ ਵੀ ਐਂ ਕਰਕੇ ਪਿੰਕੀ ਥੋੜੀ ਜਿਹੀ ਬਈ।
ਹੂੰ। ਹੂੰ।
ਤੇ ਮੈਨੂੰ ਉਹਨੇ ਕੋਈ ਮੇਰੇ ਨਾਲ ਗੱਲ ਕਲੀਅਰ ਨਹੀਂ ਕੀਤੀ ਵੀ ਪਿੰਕੀ ਤੂੰ ਆ ਚੀਜ਼ ਨੂੰ ਹੈ।
ਹੂੰ।
ਤੇ ਫਿਰ ਨਾ ਮੇਰੇ ਦਿਲ 'ਚ ਇੱਕ ਡਰ ਜਾ, ਅਸੀਂ ਜ- ਸਾਡੇ ਹੋ ਗਈ ਸੀ ਡੈਥ, ਅਸੀਂ ਚੱਲ ਗਏ ਤੇ ਮੇਰੇ ਕੋਈ ਦਿਲ 'ਚ ਐਵੇਂ ਦੀ ਗੱਲ ਹੀ ਹੈ ਨਹੀਂ ਸੀ।
ਹੂੰ।
ਮੈਂ ਉਹਨੂੰ ਕਿਹਾ ਵੀ ਤੂੰ ਪ- ਆਪਾਂ ਰਿਕੁਐਸਟ ਹੀ ਕਰ ਸਕਦੀ ਸੀ ਉਦੋਂ ਵੀ ਭਰਾ ਬਣ ਕੇ ਸਾਡੇ ਨਾਲ ਮਰਗ ਹੋ ਗਈ ਆ, ਵੀ ਤੂੰ ਪਲੀਜ਼ ਆ ਜਾ, ਐਵੇਂ ਕੁਛ ਨਾ ਕਰੀ, ਤੂੰ ਭਰਾ ਬਣ ਕੇ ਵੀ ਨਾ ਕੁਛ ਐਵੇਂ ਦਾ।
ਹੂੰ।
ਕਹਿੰਦਾ ਮੈਂ ਸਟੇਸ਼ਨ ਤੇ ਜੇ ਤੁਸੀਂ ਪਹੁੰਚ ਗਏ ਮੈਂ ਬੰਦੇ ਭੇਜ ਦੂੰਗਾ, ਮੇਰੇ ਕੋਲ ਸਾਰਾ ਕੁਛ ਹੈਗਾ, ਨਾਲੇ ਵੀ ਕੀ ਫਾਇਦਾ ਕਾਟਾ ਵੱਢੀ ਹੋਊਗੀ ਉੱਤੇ।
ਹੂੰ। ਅੱਛਾ।
ਤੇ ਮੈਂ ਡਰ ਗਈ, ਮੈਂ ਉਹਨੂੰ ਜਾਣ ਨਾ ਦਿੱਤਾ, ਨਾ ਆਪ ਗਈ।
ਹੂੰ।
ਮੈਂ ਕਿਹਾ ਨਹੀਂ ਵੀ ਤੁਸੀਂ ਨਹੀਂ ਜਾਣਾ। ਕਹਿੰਦਾ ਤੈਨੂੰ ਹੋਇਆ ਕੀ ਆ, ਤੂੰ ਕਲੀਅਰ ਦੱਸ ਗੱਲ ਕੀ ਆ।
ਹੂੰ।
ਮੈਂ ਕੁਛ ਨਹੀਂ, ਗੱਲ ਤਾਂ ਕੁਛ ਹੀ ਨਹੀਂ, ਡਰ ਗਈ ਵੀ ਮੈਨੂੰ ਕੀ ਇਹਨੇ ਯਕੀਨ ਵੀ ਨਹੀਂ ਕਰਨਾ ਮੇਰੇ ਤੇ ਹਨਾ।
ਹੂੰ। ਹੂੰ।
ਤੇ ਕਿਉਂਕਿ ਜਿਹੜੇ ਹਿਸਾਬ ਨਾਲ ਮੈਨੂੰ ਗ- ਹੋ ਰਿਹਾ ਸੀਗਾ ਡਰ ਤਾਂ ਵੀ ਹੁੰਦਾ ਹੀ ਅਕਸਰ ਹਨਾ, ਵੀ ਘਰ ਵੀ ਉਜੜੀ ਜਾਂਦਾ।
ਹੂੰ।
ਮੈਂ ਕੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਰਾਂ ਤੇ ਕਰਾਂ ਵੀ ਕੀ ਕਰਾਂ ਹਨਾ।
ਹੂੰ।
ਫਿਰ ਇੰਜ ਕਰਦੇ ਕਰਦੇ ਉਹਨੇ ਮੈਂ ਬਲੋਕ 'ਚ ਪਾਤਾ ਉਹਨੂੰ, ਡਰ ਡੁਰ ਕੇ ਬਲੋਕ 'ਚ ਪਾਤਾ।
ਹੂੰ। ਹੂੰ।
ਮੈਂ ਕਿਹਾ ਵੇਖੀ ਜਾਊਂਗੀ ਵੀ ਮੈਂ ਹੌਸਲਾ ਜਿਹਾ ਰੱਖ ਕੇ ਆਪਦੇ ਆਪ 'ਚ, ਮੈਂ ਕਿਹਾ ਨਾ ਵੇਖੀ ਜਾਊਂਗੀ, ਮੈਂ ਇਹਨੂੰ ਪਾ ਹੀ ਦੇਵਾਂ ਬਲੋਕ 'ਚ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਜਾਂ ਤਾਂ ਮੈਂ ਸਿੱਧੀ ਹੋ ਜਾਊਂਗੀ ਜਾਂ ਤਾਂ ਆ ਮੈਨੂੰ ਮਾਰ ਜੂਗਾ ਜਾਂ ਮੈਂ ਇਹਨੂੰ ਮਾਰ ਦੂੰਗੀ, ਫਿਰ ਇੱਕੋ ਹੀ ਗੱਲ ਹੋਊਗੀ ਵੀ ਇਹ ਮਸਲਾ ਤਾਂ ਆਹੀ ਆ ਹਨਾ।
ਹੂੰ। ਹੂੰ।
ਤੇ ਉਹਨੇ ਕੀ ਕੀਤਾ, ਮੈਂ ਉਹਨੂੰ ਬਲੋਕ 'ਚ ਪਾਤਾ, ਉਹਨੇ ਮੇਰੇ ਘਰ ਵਾਲੇ ਨੂੰ ਫੋਨ ਕਰਤਾ।
ਹੂੰ।
ਉਹ ਕਹਿੰਦਾ ਕੌਣ? ਉਹ ਕਹਿੰਦਾ ਵੀ ਮੈਂ ਤੇਰੇ ਘਰ ਵਾਲੀ ਦਾ ਉਹ ਬੋਲਦਾ।
ਹੂੰ।
ਤੇ ਉਹ ਕਹਿੰਦਾ ਵੀ ਮੈਂ ਉਹ ਜੇ ਹੁਣ ਜਿਹੜੀ ਗੱਲਾਂ ਨਿਕਲਣੀਆਂ ਸੀ ਉਹ ਤਾਂ ਨਿਕਲਣੀਆਂ ਹੀ ਸੀ, ਪਰ ਮੈਂ ਐ ਸੀ ਇੱਕ ਚੀਜ਼ ਵੀ ਮੈਂ ਗਲਤ ਨਹੀਂ, ਮੈਂ ਰੱਬ ਨੂੰ ਹਮੇਸ਼ਾ ਵੱਲੋਂ ਇੱਕ ਚੀਜ਼ ਹੁੰਨੀ ਆ, ਮੈਂ ਗਲਤ ਨਹੀਂ ਹੈਗੀ ਤੇ ਮੈਂ ਕਿਸੇ ਨੂੰ ਸਫਾਈਆਂ ਨਹੀਂ ਦਊਂਗੀ।
ਹੂੰ। ਹੂੰ।
ਜੇ ਮੇਰੇ ਤੇ ਕਿਸੇ ਨੇ ਯਕੀਨ ਕਰਨਾ ਕਰੋ, ਨਹੀਂ ਕਰਨਾ, ਹੁਣ ਮੇਰੇ ਨਾਲ ਜੋ ਹੋ ਚੁੱਕਿਆ ਹੋ ਗਿਆ, ਮੈਂ ਕਿਹਨੂੰ ਕਿਹਨੂੰ ਸਾਬਤ ਕਰੂੰਗੀ ਮੇਰੇ ਨਾਲ ਆ ਕੁਛ ਹੋਇਆ।
ਹੂੰ। ਹੂੰ।
ਉਹਨੂੰ ਕਹਿਣ ਲੱਗਿਆ ਮੈਂ ਤੈਨੂੰ ਗੋਲੀਆਂ ਮਰਾ ਦੂੰਗਾ,
ਹੂੰ।
ਨਾ ਤਾਂ ਮੈਂ ਤੈਨੂੰ ਇੰਦਾ ਹੋਣ ਦਿੰਦਾ ਤੇ ਨਾ ਤੈਨੂੰ ਨਾ ਤਾਂ ਮੈਂ ਤੈਨੂੰ ਤੇਰਾ ਘਰ ਵਸਣ ਦੇਣਾ, ਜਾਂ ਤਾਂ ਮੈਨੂੰ ਕਹਿੰਦਾ ਤੂੰ ਮਰ ਜਾ ਤੇ ਜਾਂ ਬਈ ਇਹਨੂੰ ਵੀ ਛੱਡ ਦੇ।
ਹੂੰ। ਹੂੰ। ਅੱਛਾ।
ਹਾਂਜੀ।
ਫਿਰ ਉਦੋਂ ਅੱਗੇ ਫਿਰ?
ਉਹਦੇ ਬਾਅਦ ਉਹਨੇ ਮੇਰੇ ਮਾਮੇ ਹੋਰਾਂ ਨੂੰ ਗਲਤ ਵੀਡੀਓ ਭੇਜਤੀਆਂ।
ਅੱਛਾ, ਤੁਹਾਡੀਆਂ ਹੀ। ਹੂੰ।
ਉਹਦੇ ਬਾਅਦ ਬਈ ਮੈਨੂੰ ਸੈਂਡ ਕਰਤੀਆਂ ਵੀ ਤੇਰੇ ਮਾਮੇ ਨੂੰ ਮੈਂ ਕਰਤੀਆਂ ਸੈਂਡ।
ਹੂੰ। ਹੂੰ।
ਤੇ ਮੈਂ ਡਰ ਸੀ ਹੁਣ ਜਿਹੜਾ ਹੁਣ ਮੈਂ ਕਰਦੀ ਵੀ ਕੀ, ਜਾਂ ਤਾਂ ਫਿਰ ਜੇ ਵੀ ਉਹ ਤਾਂ ਕਹਿੰਦਾ ਮੇਰੇ ਨਾਲ ਭੱਜ, ਮੈਂ ਭੱਜਣਾ ਚਾਹੁੰਦੀ ਨਹੀਂ ਸੀ ਕਿਉਂਕਿ ਮੇਰੀ ਮੰਮੀ ਜਿਹੜੀ ਗੱਲ ਸੀਗੀ ਉਹ ਇੱਕ ਮਰਨਾ ਮਨਜ਼ੂਰ ਕਰੂੰਗੀ ਮੈਂ ਉੱਥੇ, ਪਰ ਮੈਂ ਭੱਜਣਾ ਨਹੀਂ ਸੀਗਾ ਵੀ ਉਹ ਮੈਨੂੰ ਪਤਾ ਮੇਰੀ ਮੰਮੀ ਨੇ ਕਿਵੇਂ ਉੱਥੇ ਰਹੀ ਆ ਜਾਂ ਕਿਉਂ ਬਦਨਾਮੀ ਮਾਮਿਆਂ ਕੋਲੇ ਕਰਾਵੇ ਵੀ ਤੇਰੀ ਕੁੜੀ ਵਿਆਹ ਕੇ ਵੀ ਭੱਜ ਗਈ।
ਹੂੰ। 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 ਹੂੰ।
ਜੇ ਜੇ ਚਲੋ ਮੇਰੇ ਰੱਬ ਨੇ ਲਿਖਿਆ ਉਹ ਤਾਂ ਚਲੋ ਹਨਾ ਆਪਣੇ ਲਿਖਿਆ ਵੀ ਕਰਮਾਂ ਦੀ ਗੱਲਾਂ, ਪਰ ਉਹ ਬੰਦੇ ਨੇ ਮੇਰੇ ਨਾਲ ਇੰਝ ਕੀਤਾ ਕਿ ਫਿਰ ਮਾਮੇ ਹੋਰ ਕੋਲੇ ਉਹਨੇ ਮੈਨੂੰ ਸੈਂਡ ਕੀਤੀ।
ਹੂੰ।
ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਬਈ ਤੁਸੀਂ ਐ ਨਾ ਕਰੋ, ਮੈਂ ਉਹਨੂੰ ਵੀ ਡਰ ਤਾਂ ਲੱਗਦਾ ਹੀ ਆ ਹਨਾ, ਅਕਸਰ ਮਾਮਿਆਂ ਕੋਲੇ ਪਹੁੰਚੀ ਆ।
ਹੂੰ। ਹੂੰ। ਹੂੰ ਹੂੰ। ਹੂੰ।
ਹੁਣ ਮੈਨੂੰ ਅੱਜ ਕਮ ਸੇ ਕਮ ਸਾਲ ਹੋ ਗਿਆ ਮੈਂ ਮੰਮੀ ਹੋਰ ਕੋਲੇ ਨਹੀਂ ਗਈ।
ਹੂੰ। ਅੱਛਾ, ਉਹ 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 ਵੀਡੀਓ ਤੋਂ ਬਾਅਦ
ਹੂੰ।
ਫਿਰ ਤੁਹਾਡੇ ਇਸ ਇਸ ਲੜੇ ਕਿਵੇਂ ਇਸ ਇਸ ਨਾਲ ਕਿ ਜਾਂ ਤੁਸੀਂ ਉਹਨਾਂ ਨੂੰ ਆਪਦੀਆਂ ਕੋਈ ਉਹਨੇ ਤੁਹਾਨੂੰ ਬਲੈਕਮੇਲ ਕਰਕੇ ਵੀਡੀਓ ਬਣਵਾਈਆਂ ਆਪ ਬਣਵਾਈਆਂ, ਫੋਟੋ ਗੱਲ ਲਾ ਲਾ ਕੇ ਗਲਤ ਤੇ?
ਉਵੇਂ ਨਹੀਂ, ਜਿਵੇਂ ਨਾ ਨਹੀਂ ਨਹੀਂ, ਜਿਵੇਂ ਮੇਰੀ ਜਿਵੇਂ ਫੋਟੋ ਸਟੇਟ ਆਪਾਂ ਕਰ ਲੈਂਦੇ ਆ ਖਿੱਚ ਕੇ ਤੇ ਆਪਦੀ ਗਲਤ ਚੀਜ਼ ਲਾ ਕੇ
ਹੂੰ। ਹਾਂ ਹਾਂ। ਅੱਛਾ।
ਉਹਦੇ ਫੋਟੋ ਦੇ ਨਾਲ ਐਵੇਂ ਉਵੇਂ।
ਅੱਛਾ। ਹੂੰ।
ਹੂੰ। ਮੈਂ ਫਿਰ ਮੇਰੇ ਘਰ ਵਾਲੇ ਨੂੰ ਸਮਝਾਇਆ, ਜੇ ਮੈਂ ਗਲਤ ਹੁੰਦੀ ਤਾਂ ਮੇਰੀ ਕੋਈ ਚੀਜ਼ ਤਾਂ ਇਹਦੇ ਕੋਲੇ ਹੁੰਦੀ,
ਹੂੰ। ਹੂੰ।
ਵੀ ਕੋਈ ਚੀਜ਼ ਤਾਂ ਹੁੰਦੀ। ਉਹਨੇ ਉਹਦੇ ਅਹ, ਜੀਜਿਆਂ ਨਾਲ ਵੀ ਗੱਲਾਂ ਹੋਈਆਂ ਵੀ ਐਂ ਕਰਕੇ ਵੀ ਗੱਲ ਉਹ ਮਰਨ ਦੀ ਧਮਕੀ, ਕਹਿੰਦਾ ਇਹਨੇ ਮਾਮਿਆਂ ਨੂੰ ਬੁਲਾ ਲਓ।
ਹੂੰ। ਹੂੰ।
ਮੈਂ ਇੰਨੀ ਡਰ ਚੁੱਕੀ, ਮੈਂ ਸਾਰਿਆਂ ਨੂੰ ਮਿੰਨਤਾਂ ਕੱਢੀਆਂ ਵੀ ਨਾ ਤੁਸੀਂ ਮੇਰੇ ਮਾਮੇ ਹੋਰਾਂ ਨੂੰ ਨਾ ਬੁਲਾਓ ਹਨਾ, ਵੀ ਇੱਕ ਡਰ ਸੀਗਾ ਵੀ ਨਹੀਂ ਤੁਸੀਂ ਵੀ, ਮੈਂ ਕਿਹਾ ਕੋਈ ਨਹੀਂ ਮੈਂ ਆਪੇ ਸੰਭਾਲ ਲੂੰਗੀ, ਵੀ ਤੁਸੀਂ ਇੱਦਾਂ ਦਾ ਕੁਛ ਨਾ ਕਰੋ ਕਿ ਮੈਨੂੰ ਐ ਸੀ ਵੀ ਮੇਰੀ ਮੰਮੀ ਨੂੰ ਸਾਰੇ ਕਹਿਣਗੇ ਹਨਾ, ਤਾਂ ਕਰਕੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐ ਨਾ ਕਰਿਓ।
ਹੂੰ। ਹੂੰ।
ਤੇ ਫਿਰ ਉਹ ਮੰਨ ਗਏ ਵੀ ਨਹੀਂ ਚੱਲ ਨਹੀਂ ਬੁਲਾਉਂਦੇ ਤੇਰੇ ਮਾਮਿਆਂ ਨੂੰ, ਤੂੰ ਸੰਭਾਲ ਲਏਂਗੀ। ਮੈਂ ਕਿਹਾ ਫਿਰ ਮੈਂ ਉਹਨੂੰ ਸਿੱਧੀ ਹੋ ਗਈ, ਮੈਂ ਕਹਿਣਾ ਫੋਨ ਲਾ ਕੇ ਮੈਂ ਕਿਹਾ ਤੂੰ ਚਾਹੁੰਦਾ ਕੀ ਆ?
ਹੂੰ।
ਮੈਂ ਉਹਦੇ ਘਰ ਵਾਲੇ ਨੂੰ ਦੱਸਿਆ ਵੀ ਦੇਖ ਜਾਂ ਤਾਂ ਤੂੰ ਮੈਨੂੰ ਚੱਲ ਜਾਣ ਦੇ ਇੱਥੋਂ, ਮੈਂ ਜਾਂ ਤਾਂ ਉਹਨੂੰ ਮਾਰ ਦੂੰ ਜਾਂ ਉਹ ਮੈਨੂੰ ਮਾਰ ਦੂੰਗਾ, ਵੀ ਇੱਕ ਕੰਮ ਹੋਊਗਾ।
ਹੂੰ। ਹੂੰ। ਹੂੰ।
ਮੈਂ ਕੁੱਟ-ਕੁੱਟ ਕੇ ਜੀਣਾ ਨਹੀਂ ਚਾਹੁੰਦੀ ਆਪਦੀ ਜ਼ਿੰਦਗੀ 'ਚ। ਮੈਂ ਆਪਦੀ ਮੰਮੀ ਹੋਰ ਦੇ ਜਿਹੜੀ ਹੁਣ ਉਹਨੇ ਲਾ ਤਾਂ ਦਿੱਤੀ, ਹੁਣ ਦੇਖੋ ਅੱਜ ਕਿਹਦਾ ਜੀ ਨਹੀਂ ਕਰਦਾ ਆਪਦੇ ਪੇਕੇ ਜਾਣ ਨੂੰ।
ਹੂੰ।
ਅਕਸਰ ਮੈਨੂੰ ਮੇਰਾ ਮੁੰਡਾ ਮੰਮੀ ਹੋਰੀ ਪੜ੍ਹਾਈ ਜਾਂਦੇ ਆ, ਇੱਕ ਮੇਰੇ ਕੋਲੇ ਆ ਤੇ ਇੱਕ ਮੰਮੀ ਹੋਰੀ ਪੜ੍ਹਾਈ ਜਾਂਦੇ ਆ।
ਹੂੰ। ਹੂੰ।
ਅਕਸਰ ਮੇਰੇ ਤੇ ਬਹੁਤ ਅਹਿਸਾਨ ਆ ਉਹਨਾਂ ਦੇ, ਮੈਂ ਕਿਵੇਂ ਕਰ ਸਕਦੀ ਸੀ ਜੇ ਇੱਕ ਨਾ ਆਪਣੀ ਵੀਡੀਓ ਵੇਖੀ ਮੈਂ, ਕਹਿ ਦਿੰਦੇ ਆ ਵੀ ਗਰੀਬ ਘਰ ਕੁੜੀ ਨਹੀਂ ਵੱਸਦੀ।
ਹੂੰ। ਹੂੰ
ਮੇਰੇ ਸਾਰੀਆਂ ਛੱਤਾਂ ਚੋਂਦੀਆਂ, ਸਾਰਾ ਕੁਛ ਆ, ਮੈਂ ਵੱਸੀ ਬੈਠੀ ਆ। ਮੈਂ ਉਹਨਾਂ ਨੂੰ ਇੱਕ ਕੁੜੀਆਂ ਨੂੰ ਵਿਆਹੀਆਂ ਨੂੰ ਵੀ ਕਹੂੰਗੀ ਵੀ ਕਿਸੇ ਤੇ ਯਕੀਨ ਨਾ ਕਰੋ, ਕਿਉਂਕਿ ਮੇਰੇ ਨਾਲ ਬਹੁਤ ਕੁਛ ਐਵੇਂ ਦਾ ਹੋ ਚੁੱਕਿਆ, ਆਪਦਾ ਘਰ ਖਰਾਬ ਨਾ ਕਰੋ।
ਹੂੰ। ਨਹੀਂ, ਤੁਸੀਂ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਨਹੀਂ ਕੋਈ ਵੀ?
ਨਹੀਂ, ਮੇਰੇ ਕੋਲੇ
ਤੁਹਾਨੂੰ ਕਰਨੀ ਚਾਹੀਦੀ ਸੀ, ਉਹ ਤਾਂ ਕਿਸੇ ਹੋਰ ਵੀ ਦੀ ਕੁੜੀ ਦੀ ਜ਼ਿੰਦਗੀ ਇਸ ਤਰੀਕੇ ਨਾਲ ਬਰਬਾਦ ਕਰ।
ਕਿਉਂਕਿ ਮੇਰੇ ਕੋਲੇ ਉਹਦੇ ਕੋਈ ਉਹ ਨਹੀਂ ਸੀ ਨਾ ਜੀ।
ਨਹੀਂ, ਉਹਦਾ ਮੋਬਾਈਲ ਨੰਬਰ ਤਾਂ ਸੀਗਾ। ਤੁਸ ਉਹੀ
ਉਹ ਕਹਿੰਦਾ ਮੈਂ ਨਵਾਂ ਨੰਬਰ ਵੀ ਉਹ ਚੇਂਜ ਕਰ ਕਰਕੇ ਕਰਦਾ ਸੀ ਨਾ।
ਚਲੋ ਜੋ ਵੀ ਸੀ, ਜੇਕਰ ਤੁਸੀਂ ਪੁਲਿਸ ਕੰਪਲੇਂਟ ਕਰਦੇ ਤਾਂ ਪੁਲਿਸ ਕੋਲੇ ਤਾਂ ਉਹਦਾ ਕੋਈ ਉਹ ਹੁੰਦਾ ਨਾ, ਪੁਲਿਸ ਤਾਂ ਕਢਾ ਲੈਂਦੀ ਉਹਦੇ ਐਡਰੈਸ ਤੇ ਨੰਬਰ ਤਾਂ ਚੇਂਜ ਜਿੰਨੇ ਮਰਜ਼ੀ ਕਰ ਲੈਂਦਾ, ਐਡਰੈਸ ਤਾਂ ਸੇਮ ਹੀ ਰਹਿੰਦਾ ਨਾ। ਅੱਜ ਕੱਲ੍ਹ ਤਾਂ ਆਧਾਰ ਕਾਰਡ ਅੰਗੂਠਾ ਲੱਗ ਕੇ ਫੋਨ ਨੰਬਰ ਆਉਂਦਾ।
ਮੈਂ ਨਾ ਮੈਂ ਜੀ ਮੰਨਦੇ ਆ ਆਪਣੇ, ਪਤਾ ਕੀ ਹੁੰਦਾ ਜਿਹੜੀ ਚੀਜ਼ ਆ ਆਪਣੇ ਕਹਿ ਦਿੰਦੇ ਜਿਹੜੇ ਪਿੱਛੇ ਜਦੋਂ ਆਪਾਂ ਨੂੰ ਇੱਕ ਨਾ ਸਪੋਰਟ ਹੁੰਦੀ ਆ, ਜੇ ਕੋਈ ਪਿੱਛੇ ਖੜਿਆ ਹੋਵੇ ਨਾ ਬੰਦਾ ਚੱਲ ਪੈਂਦਾ ਪੈਰ ਚੱਕ ਕੇ।
ਹਾਂ ਹੂੰ ਹੂੰ ਹੂੰ
ਜਦੋਂ ਆਪਣੇ ਨਾਲ ਕੋਈ ਖੜਿਆ ਹੀ ਨਹੀਂ ਹੁੰਦਾ ਫਿਰ ਆਪਾਂ ਕਿਹਦੇ ਸਹਾਰੇ ਚੱਲਾਂਗੇ ਦੱਸੋ?
ਹੂੰ ਹੂੰ।
ਅਗਲੇ ਨੂੰ ਕਿਤਾ
ਪਰ ਤੁਹਾਡੇ ਪਰਿਵਾਰ ਨੂੰ ਇਸ ਚੀਜ਼ ਦਾ ਤੁਸੀਂ ਦੱਸਿਆ ਵੀ ਮੈਂ ਇਸ ਤਰੀਕੇ ਨਾਲ ਉਹਨੇ ਮੇਰੀਆਂ ਫੋਟੋਆਂ ਲਾ ਲਾ ਕੇ ਇਸ ਤਰੀਕੇ ਨਾਲ ਮੈਨੂੰ ਐ ਐ ਝਾਂਸੇ ਚ ਲਿਆ, ਤੁਸੀਂ ਕਿਉਂ ਨਹੀਂ ਦੱਸਿਆ ਫਿਰ ਆਪਦੇ ਪਰਿਵਾਰ ਨੂੰ?
ਨਹੀਂ, ਕਿਉਂਕਿ ਮੰਮੀ ਹੋਰਾਂ ਨਾਲ ਮੈਂ ਉਹਨਾਂ ਨੂੰ ਜਦੋਂ ਮੰਨ ਲਓ ਸਾਡੇ ਘਰੇ ਰੌਲਾ ਪਿਆ ਸੀ ਨਾ, ਮੈਂ ਮੰਮੀ ਨੂੰ ਕਿਹਾ ਫੋਨ ਤੇ ਵੀ ਇੱਕ ਵਾਰੀ ਤੂੰ ਆ ਜਾ, ਮੇਰੀ ਵੀ ਗੱਲ ਸੁਣ ਜਾ ਇੱਕ ਵਾਰੀ ਮੇਰੇ ਕੋਲੇ ਆ ਕੇ।
ਹੂੰ ਹੂੰ
ਪਰ ਉਹ ਕਹਿੰਦੇ ਤੂੰ ਮਰ, ਉਹ ਮਰੇ, ਸਾਨੂੰ ਕੋਈ ਪਰਵਾਹ ਨਹੀਂ।
ਹੂੰ।
ਉਹਦੇ ਬਾਅਦ ਮੈਂ ਮੰਮੀ ਨੂੰ ਫੋਨ ਨਹੀਂ ਲਾਇਆ।
ਫਿਰ ਤੁਸੀਂ ਆਪਣੇ ਪਤੀ ਨੂੰ ਤਾਂ ਦੱਸਿਆ ਵੀ ਆ ਇਸ ਤਰੀਕੇ ਨਾਲ ਮੈਨੂੰ ਬੈਂਕ ਦਾ ਕਹਿ ਕਹਿ ਕੇ ਮੈਨੂੰ ਤੇਰਾ ਨੰਬਰ ਲਿਆ, ਮੈਂ ਤੇਰਾ ਨੰਬਰ ਕਿਉਂ ਦਿੰਦੀ ਜੇ ਗਲਤ ਹੁੰਦੀ ਤਾਂ।
ਹਾਂ, ਮੈਂ ਵੀ ਮਾਮੇ ਔਰ ਦੇ ਵੀ ਕਿਉਂ ਦਿੰਦੀ, ਜੇ ਮੈਂ ਗਲਤ ਹੁੰਦੀ ਤੇ ਮਾਮਿਆਂ ਦੇ ਵੀ ਨੰਬਰ ਕਿਉਂ ਦਿੰਦੀ ਉਹਨਾਂ ਨੂੰ।
ਹਾਂ। ਹੂੰ
ਉਹਦੇ ਬਾਅਦ ਹੁਣ ਜਦੋਂ ਹੁਣ ਤਾਂ ਉਹਨੂੰ ਗੱਲ ਨੂੰ ਚਾਰ ਪੰਜ ਮਹੀਨੇ ਹੋ ਗਏ, ਉਹਦੇ ਬਾਅਦ ਅਸੀਂ ਸਿਮ ਤੋੜਤੇ ਦੋਨਾਂ ਜੀਆਂ ਨੇ।
ਹੂੰ ਹੂੰ ਹੂੰ
ਉੱਥੋਂ ਤਾਂ ਹੁਣ ਮੰਮੀ ਔਰ ਪਾਸੋਂ ਤਾਂ ਪਤਾ ਨਹੀਂ ਵੀ ਚਲੋ ਕੀ ਬਣਨਾ ਕੀ ਨਹੀਂ ਬਣਨਾ, ਪਰ ਅਸੀਂ ਸਿਮ ਤੋੜ ਕੇ ਅਸੀਂ ਨਵਾਂ ਸਿਮ ਚਲਾ ਲਿਆ ਸੀਗਾ।
ਹੂੰ। ਪਰ ਮੈਂ ਤੁਹਾਡੇ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਜੇਕਰ ਵੈਸੇ ਵੀ ਕਿਸੇ ਕੁੜੀ ਨਾਲ ਇਹੋ ਜਿਹਾ ਹੋ ਰਿਹਾ ਤਾਂ ਤੁਸੀਂ ਪਲੀਜ਼ ਕੁੜੀ ਨਾਲ ਖੜੋ, ਕਿਉਂਕਿ ਕੁੜੀ ਹੂੰ ਕੁੜੀ ਦੀ ਗੱਲ ਸੁਣੋ, ਕਿਉਂਕਿ ਇਹ ਤਾਂ ਜਿਹੜਾ ਸ਼ਖਸ ਨੂੰ ਤੁਸੀਂ ਛੱਡਤਾ, ਇਹ ਇਸ ਭੈਣ ਨੂੰ ਨਹੀਂ, ਹੁਣ ਕੱਲ੍ਹ ਨੂੰ ਕਿਸੇ ਹੋਰ ਨੂੰ ਇਸੇ ਝਾਂਸੇ 'ਚ ਲੈ ਕੇ ਕਿਸੇ ਦੀ ਜ਼ਿੰਦਗੀ ਖਰਾਬ ਕਰ ਰਿਹਾ ਹੋਣਾ, ਤੇ ਇਹੋ ਜਿਹੇ ਸ਼ਖਸ ਨੂੰ ਛੱਡਣਾ ਤਾਂ ਨਹੀਂ ਚਾਹੀਦਾ।
ਇੱਕ ਵਾਰੀ ਜ਼ਰੂਰ ਸੁਣਨੀ ਚਾਹੀਦੀ ਆ।
ਤੇ ਸਗੋਂ ਇਹ ਕੁੜੀ ਦਾ ਸਾਥ ਦੇ ਕੇ ਤੁਸੀਂ ਕੰਪਲੇਂਟ ਕਰਦੇ ਹੋ, ਇਹ ਤਾਂ ਇਹ ਤਾਂ ਸਮਾਜ ਲਈ ਬਹੁਤ ਵੱਡਾ ਖਤਰਾ ਹੈ, ਸਾਡੀਆਂ ਧੀਆਂ ਭੈਣਾਂ ਲਈ ਖਤਰਾ ਹੈ। ਇਹੋ ਜੇ ਗੱਲ ਹੋ ਗਈ ਤੁਹਾਡੇ ਨਾਲ ਤੇ ਪਤਾ ਨਹੀਂ ਹੋਰ ਕਿਹਦੇ ਨਾਲ ਵੀ ਕਰਦਾ ਹੋਊਗਾ ਉਹ। ਇਕੱਲੇ ਤੁਸੀਂ ਤਾਂ ਤੁਸੀਂ ਤੁਹਾਨੂੰ ਤਾਂ ਨਹੀਂ ਕੀਤਾ ਹੋਣਾ ਇਸ ਤਰੀਕੇ ਨਾਲ ਉਹਨੇ।
ਹਾਂਜੀ, ਪਤਾ ਨਹੀਂ ਮੈਂ ਤਾਂ ਫਿਰ ਉਹਦੇ ਬਾਅਦ ਆਪਾਂ ਨੂੰ ਤਾਂ ਛੇ ਕੁ ਮਹੀਨੇ ਹੋ ਗਏ ਹੁਣ ਅਸੀਂ ਜਦੋਂ ਦਾ ਸਿਮ ਤੋੜਿਆ ਨਾ, ਉਹਦੇ ਬਾਅਦ ਅਸੀਂ ਆਪਦੀ ਵਧੀਆ ਜ਼ਿੰਦਗੀ ਜੀ ਰਹੇ ਹਾਂ।
ਹਾਂ ਹੂੰ ਹੂੰ
ਮੇਰੇ ਨਾਲ ਹੁਣ ਵੀ ਨਾਲ ਖੜਦੇ ਆ, ਜਿਵੇਂ ਐ ਨਹੀਂ ਵੀ ਜਦੋਂ ਮੈਂ ਕਹੂੰਗੀ ਕਹੂੰਗਾ ਨਹੀਂ ਪਿੰਕੀ ਮੈਨੂੰ ਤੇਰੇ ਤੇ ਭਰੋਸਾ ਹੈਗਾ।
ਹੂੰ ਹੂੰ
ਮੈਂ ਹੁਣ ਐ ਸਗੋਂ ਦੀ ਇਹ ਚੀਜ਼ ਨੂੰ ਮੈਂ ਮੰਨਦੀ ਹਾਂ, ਜਿੱਥੇ ਮੇਰਾ ਆਪਦਾ ਪਰਿਵਾਰ ਨਹੀਂ ਖੜਿਆ ਨਾ, ਉੱਥੇ ਮੇਰਾ ਘਰ ਵਾਲਾ ਖੜਿਆ ਨਾਲ।
ਹੂੰ।
ਘਰ ਵਾਲੇ ਦੇ ਸਾਥ ਨਾਲ ਹੀ ਸ਼ਾਇਦ ਤੁਸੀਂ ਇਸ ਚੀਜ਼ ਚੋਂ ਨਿਕਲ ਵੀ ਪਏ।
ਇਹ ਤੱਕ।
ਹਾਂ,
ਹਾਂਜੀ, ਹੁਣ ਬੰਦਾ ਤ- ਜੇ ਘਰ ਵਾਲੇ ਦੀ ਮੇਰੀ ਸਪੋਰਟ ਸੀ,
ਭਾਵੇਂ ਬਾਕੀ ਸਾਰੀ ਦੁਨੀਆ ਖੜ ਜਾਂਦੀ, ਘਰ ਵਾਲਾ ਨਾ ਖੜਦਾ, ਫੇਰ ਨਹੀਂ ਨਿਕਲ ਸਕਦੇ ਸੀ।
ਫਿਰ ਮੈਂ ਮਰਨ ਦੀ ਕੋਸ਼ਿਸ਼ ਵੀ ਕੀਤੀ ਹੈ ਜੀ। ਮੈਂ ਹੱਥ ਮੈਂ ਨਾੜਾਂ ਵੀ ਵੱਢਤੀਆਂ ਸੀ।
ਅੱਛਾ। ਅੱਛਾ।
ਕੁਛ ਦੇਖ ਹੀ ਨਹੀਂ ਰਿਹਾ ਸੀ, ਕੁਛ ਸਾਰਾ ਕੋਈ ਉਜੜਿਆ ਉਜੜਿਆ ਹੀ ਲੱਗ ਰਿਹਾ ਸੀ ਮੇਰੇ ਨਾਲ।
ਹੂੰ।
ਵੀ ਜਦੋਂ ਕੁਛ ਪਰਿਵਾਰ ਦਾ ਜਾਂ ਕੋਈ ਮੇਰੇ ਨਾਲ ਖੜਦਾ ਉਦੋਂ ਤਾਂ ਮੈਂ ਇੱਕ ਹੌਸਲੇ ਨਾਲ ਅੱਗੇ ਕਦਮ ਵਧਾ ਸਕਦੀ ਸੀ ਉਹ ਚੀਜ਼ ਦਾ।
ਹੂੰ। ਹੂੰ।
ਪਰ ਹੁਣ ਤਾਂ ਚਲੋ ਨਿਬੜ ਗਿਆ, ਸਾਰਾ ਕੁਝ ਹੋ ਗਿਆ।
ਹੂੰ।
ਤੇ ਪਰ ਮੇਰੇ ਘਰ ਵਾਲੇ ਨੇ ਮੇਰਾ ਸਾਥ ਬਹੁਤ ਦਿੱਤਾ ਜੀ।
ਜੇਕਰ ਮੈਂ ਸਾਰੇ ਦਰਸ਼ਕਾਂ ਨੂੰ ਵੀ ਬੇਨਤੀ ਕਰਦਾ, ਜੇਕਰ ਕੋਈ ਇਹੋ ਜਿਹਾ ਤੁਹਾਡੇ ਵੀ ਆਲੇ ਦੁਆਲੇ ਜਾਂ ਤੁਹਾਡੇ ਨਾਲ ਜਾਂ ਕੋਈ ਤੁਹਾਡੇ ਆਲੇ ਦੁਆਲੇ ਇਹੋ ਜਿਹੀ ਘਟਨਾ ਵਾਪਰ ਰਹੀ ਹੈ ਤਾਂ ਉਹਦੀ ਜ਼ਰੂਰ ਕੰਪਲੇਂਟ ਕਰੋ। ਇਹੋ ਜਿਹੇ ਸ਼ਖਸਾਂ ਨੂੰ, ਇਹੋ ਜਿਹੇ ਜਿਹੜੇ ਘਟੀਆ ਲੋਕ ਹੈ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਹਨਾ ਜ਼ਿੰਦਗੀ ਖਰਾਬ ਕਰਨਾ ਚਾਹੁੰਦੇ ਆ, ਬਲੈਕਮੇਲਿੰਗ ਕਰ ਰਹੇ ਆ ਹਨਾ, ਇਹ ਜਿਹੜਾ ਇੰਟਰਨੈਟ ਹੈ ਉਹਦਾ ਗਲਤ ਫਾਇਦਾ ਚੱਕ ਕੇ ਦੁਨੀਆ ਦੇ ਪਰਿਵਾਰਾਂ ਦੇ ਪਰਿਵਾਰ ਉਜਾੜਨ ਨੂੰ ਫਿਰਦੇ, ਉਹਨਾਂ ਦੀ ਕੰਪਲੇਂਟ ਕਰੋ। ਤੇ ਪੁਲਿਸ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੀਆਂ ਧੀਆਂ ਭੈਣਾਂ ਦੀ ਗੱਲ ਵੀ ਸੁਣੋ, ਇਹੋ ਜਿਹੇ ਮਾੜੇ ਅਨਸਰਾਂ ਨੂੰ, ਇਹੋ ਜਿਹੇ ਘਟੀਆ ਲੋਕਾਂ ਨੂੰ ਨੱਥ ਪਾਓ। ਤੇ ਭੈਣੇ, ਫੇਰ ਉਸ ਤੋਂ ਬਾਅਦ ਜ਼ਿੰਦਗੀ ਨੂੰ ਕਿਵੇਂ ਇਕੱਠਾ ਕੀਤਾ ਤੁਸੀਂ ਸਾਰਾ?
ਉਹਦੇ ਬਾਅਦ ਜੀ ਵਿਸ਼ਵਾਸ ਬਣਾਉਣਾ ਪਿਆ ਇੱਕ ਵਿਸ਼ਵਾਸ।
ਹੂੰ ਹੂੰ ਦੁਬਾਰ ਤੋਂ ਹਨਾ?
ਹਾਂਜੀ, ਦੁਬਾਰੇ ਤੋਂ ਹੀ ਵੀ ਆਪਾਂ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਹਾਂ।
ਹੂੰ ਹੂੰ
ਮੈਂ ਉਹਨੂੰ ਵਿਸ਼ਵਾਸ ਦਵਾਇਆ। ਮੇਰੇ ਦੁਆਲੇ ਮੈਨੂੰ ਨਹੀਂ ਤਾਂ ਪਤਾ ਸੀ ਨਾ ਵੀ ਤੁਸੀਂ ਮੇਰੇ ਸਰਾਣੇ ਫੋਨ ਰੱਖ ਕੇ ਸੋਏ ਹੋ।
ਹੂੰ
ਮੈਨੂੰ ਤਾਂ ਨਹੀਂ ਸੀ ਪਤਾ ਤੂੰ ਰਿਕਾਰਡਿੰਗ ਲਾਈ ਆ। ਜੇ ਮੈਂ ਗਲਤ ਹੁੰਦੀ ਤਾਂ ਮੇਰੀ ਆਵਾਜ਼ ਤਾਂ ਆਣੀ ਸੀ ਨਾ, ਹਨਾ।
ਹੂੰ ਹੂੰ
ਤੇ ਫਿਰ ਉਵੇਂ ਕਰਦੇ ਕਰਦੇ ਮੈਂ ਕਿਹਾ ਮੈਂ ਨੰਬਰ ਵੀ ਤੁਹਾਡੇ ਕਿਉਂ ਦਿੰਦੀ, ਜੇ ਮੇਰੇ ਕੋਈ ਦਿਲ 'ਚ ਪਾ, ਮੈਂ ਮਾਮਿਆਂ ਦੇ ਵੀ ਨੰਬਰ ਕਿਉਂ ਦਿੰਦੀ, ਹਨਾ।
ਹੂੰ ਹੂੰ
ਕੁਛ ਮੇਰੇ ਦਿਲ 'ਚ ਐਵੇਂ ਦਾ ਵੀ ਮੈਂ ਸ਼ੁਰੂ ਤੋਂ ਹੀ ਐਵੇਂ ਦੀ ਨਹੀਂ ਹੈਗੀ।
ਹੂੰ
ਮੈਂ ਇੱਕ ਵੀ ਦੇਖਿਆ, ਦੁੱਖ ਦੇਖਿਆ, ਮੰਨਦੇ ਹਾਂ ਆਪਾਂ, ਪਰ ਆਪਾਂ ਨੇ ਮੈਂ ਨਾ ਕਦੇ ਗਲਤ ਚੀਜ਼ ਕਰਕੇ ਮੈਨੂੰ ਨਾ ਬਹੁਤ ਜਣੇ ਜਿੱਥੇ ਜਿੱਥੇ ਮੈਂ ਕੰਮ ਕੀਤਾ ਹੀ ਤੂੰ ਯਕੀਨ ਨਹੀਂ ਮੰਨੋਗੇ, ਕਹਿੰਦੇ ਆ ਵੀ ਚਲੋ ਤੂੰ ਸਾਡੇ ਨਾਲ ਅਸੀਂ ਤੈਨੂੰ ਪੈਸਾ ਐਂ ਦੇ ਦਾਂਗੇ, ਪਰ ਮੈਂ ਕਦੇ ਗਲਤ ਚੀਜ਼ ਕਰਕੇ ਉੱਥੇ ਮੈਂ ਜਵਾਬ ਦੇ ਆਉਂਦੀ ਹਾਂ ਕੰਮ ਲਈ ਵੀ ਮੈਂ ਨਹੀਂ ਕੰਮ ਕਰਦੀ।
ਹੂੰ ਇਹ ਵੀ ਬਹੁਤ ਔਖਾ ਨਾ ਕੁੜੀਆਂ ਨੂੰ, ਜਿੱਥੇ ਕੰਮ ਕਰਨ ਜਾਂਦੀ ਹੈ ਉੱਥੇ ਹੀ।
ਬਹੁਤ ਜ਼ਿਆਦਾ ਹੀ ਉੱਥੇ ਹੀ ਬਸ ਹੀ ਐਂ ਕਹਿਣਗੇ ਸਾਡੇ ਨਾਲ ਗੱਲ ਕਰ ਲਾ, ਸਾਡੇ ਨਾਲ ਜੇ ਤੂੰ ਮਿਲਣਾ ਤਾਂ ਦੱਸ।
ਹਾਂ। ਹੂੰ
ਫਿਰ ਆਪਾਂ ਤਾਂ ਅਗਲੇ ਨੂੰ ਕਹਿੰਦੇ ਆਂ ਇਹਦੇ ਚੰਗਾ, ਮੈਂ ਜਵਾਬ ਹੀ ਦਿੰਦੀ ਹਾਂ ਉਹਨਾਂ ਨੂੰ ਵੀ ਮੈਂ ਹੱਥ ਜੋੜੇ, ਮੈਂ ਕੰਮ ਨਹੀਂ ਕਰਦੀ।
ਹੂੰ ਹੂੰ
ਫਿਰ ਮੈਂ ਪੋਸਟ ਵੀ ਪਾਈ ਸੀ ਇੱਕ, ਮੈਂ ਅਸੀਂ ਦੋਨੇ ਜੀ ਦੋ ਤਿੰਨ ਮਹੀਨੇ ਘਰੇ ਵਿਹਲੇ ਰਹੇ ਆ, ਘਰੇ ਕੁਛ ਵੀ ਨਹੀਂ ਸੀ।
ਹੂੰ ਹੂੰ ਆ ਤੁਸੀਂ ਪਾਈ ਸੀ ਕਭੀ ਕੰਮ ਦੀ ਜ਼ਰੂਰਤ ਹੈ ਹਨਾ?
ਹਾਂਜੀ, ਮੈਂ ਪਾਈ ਸੀ ਪੋਸਟ ਤੇ ਮੈਂ ਵੀ ਮੈਨੂੰ ਮੈਂ ਸੱਚੀ ਉਦੋਂ ਬਹੁਤ ਮਨ ਦੁਖੀ ਸੀ ਹਨਾ, ਮੈਨੂੰ ਬਹੁਤ ਲੋੜ ਸੀ ਉਦੋਂ, ਮੈਂ ਦੁਖੀ ਹੋ ਕੇ ਪਾਤੀ ਹਨਾ ਵੀ ਮੈਨੂੰ ਕੰਮ ਦੀ ਬਹੁਤ, ਮੈਨੂੰ ਅਸੀਂ ਵੀ ਮੈਨੂੰ ਕੰਮ ਮਿਲ ਜੇ।
ਹੂੰ ਹੂੰ
ਫਿਰ ਜਿੱਥੇ ਮੈਂ ਦੋ ਸਾਲ ਪਹਿਲਾਂ ਲਾਏ ਸੀਗੇ, ਮੈਨੂੰ ਉਹਨਾਂ ਨੇ ਹੀ ਬੁਲਾ ਲਿਆ, ਕਹਿੰਦੇ ਤੂੰ ਸਾਡੇ ਕੋਲੇ ਆ ਜਾ, ਪੰਤਾਲੀ ਸੌ 'ਚ ਲੱਗ ਜਾ ਤੇ ਅਸੀਂ ਤੈਨੂੰ ਜਦੋਂ ਮੰਨ ਲਓ ਕੰਮ ਚੱਲ ਗਿਆ ਫਿਰ ਤੁਹਾਨੂੰ ਅਸੀਂ ਤਨਖਾਹ ਵਧਾ ਦਾਂਗੇ।
ਹੂੰ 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 ਹੂੰ
ਮੈਂ ਕਿਹਾ ਠੀਕ ਆ, ਹੁਣ ਮੈਂ ਉੱਥੇ ਹੀ ਲੱਗੀ ਹਾਂ।
ਅੱਛਾ।
ਹਾਂਜੀ, ਫਿਰ ਮੈਂ ਉਹਨਾਂ ਨੂੰ ਉਹ ਵੀ ਪੋਸਟ ਪਾਈ ਆ ਵੀ ਮੈਨੂੰ ਕੰਮ ਮਿਲ ਚੁੱਕਿਆ।
ਹੂੰ
ਕਮੈਂਟ ਕਰਦੇ ਆ ਮੈਨੂੰ ਵੀ ਤੂੰ ਤਾਂ ਕੰਮ ਦੀ ਕਹਿੰਦੀ ਸੀ ਹੈਂ, ਤੇ ਤੂੰ ਤਾਂ ਵੀ ਐ ਪੋਸਟਾਂ ਪਾਈ ਜਾਂਦੀ ਹੈਗੀ ਆ, ਤੈਨੂੰ ਥੋੜੀ ਨਾ ਕੰਮ ਦੀ ਲੋੜ ਹੋ ਸਕਦੀ ਆ।
ਹੂੰ ਹੂੰ
ਵੀ ਜ਼ਰੂਰੀ ਨਹੀਂ ਬੰਦਾ ਹੱਸ ਰਿਹਾ ਤੇ ਉਹ ਦੁਖੀ ਨਹੀਂ, ਉਹਦੀ ਘਰ ਦੀ ਕੰਡੀਸ਼ਨ, ਦੁੱਖ ਬਹੁਤ ਹੁੰਦੇ ਆ।
ਹੂੰ ਹੱਸਦੇ ਚਿਹਰਿਆਂ ਪਿੱਛੇ ਵੀ ਦੁੱਖ ਹੁੰਦੇ ਆ। ਹੂੰ
ਤੁਹਾਨੂੰ ਲੱਗਦਾ ਹੁੰਦਾ ਵੀ ਬੰਦਾ ਹੱਸ ਕੇ ਵੀਡੀਓ ਪਾਤੀ ਤੇ ਉਹ ਸੌਖਾ, ਮੈਂ ਕਹਿੰਦੀ ਉਹਦੇ ਤੋਂ ਔਖਾ ਕੋਈ ਵੀ ਨਹੀਂ।
ਹੂੰ ਹੂੰ ਮਾਂ ਦੀ ਹੁਣ ਯਾਦ ਆਉਂਦੀ ਹੈ, ਮਾਪਿਆਂ ਦੀ?
ਬਹੁਤ ਜ਼ਿਆਦਾ ਹੀ। ਮੰਨ ਲਓ ਦਿਨ ਤਿਉਹਾਰ ਹੁੰਦਾ ਨਾ, ਬਹੁਤ ਜ਼ਿਆਦਾ ਐ ਹੁੰਦਾ ਵੀ ਚੱਲ ਯਾਰ ਸਾਰਿਆਂ ਦੇ ਆਂਦੇ ਆ।
ਹੂੰ, ਦੀਵਾਲੀ ਆਈ ਹੁਣ ਹਨਾ। ਹੂੰ
ਮੇਰਾ ਮੁੰਡਾ ਵੀ ਕਹੂੰਗਾ ਆਪਾਂ ਕਦੋਂ ਚੱਲਾਂਗੇ ਫਰੀਦਕੋਟ?
ਹੂੰ
ਉਹਨੂੰ ਲਾਰਾ ਲਾ ਦੇ, ਨਹੀਂ ਪੁੱਤ ਹਲੇ ਨਹੀਂ, ਆਪਾਂ ਠਹਿਰ ਕੇ ਚੱਲਾਂਗੇ, ਹਲੇ ਨਾ ਮੰਮੀ ਹੋਰੀ ਕੰਮ ਕਰੀ ਜਾਂਦੇ ਆ, ਆਪਾਂ ਬਾਅਦ ਚ ਚੱਲਾਂਗੇ।
ਹੂੰ ਹੂੰ ਹੂੰ
ਫਿਰ ਕਹਿ ਦਿੰਦੇ ਆ ਠੀਕ ਆ।
ਤੁਹਾਡਾ ਕਸੂਰ ਨਹੀਂ, ਤੁਹਾਡੇ ਮਾਪਿਆਂ ਨੂੰ ਸਮਝਣਾ ਚਾਹੀਦਾ। ਹੁਣ ਅਪੀਲ ਕਰ ਦਿਓ, ਸ਼ਾਇਦ ਵੀਡੀਓ ਦੇਖ ਲੈਣ। ਵੀਡੀਓ ਦੇਖਦੇ ਆ ਤੁਹਾਡੀਆਂ ਉਹ?
ਨਹੀਂ, ਮੈਂ ਬਲੌਕ ਕੀਤਾ ਆ ਸਾਡੇ ਨਾ ਇੰਸਟਾਗ੍ਰਾਮ ਤੇ, ਸਾਡੇ ਚਲਾ ਵੀ ਚਲਾਣ ਨਹੀਂ ਦਿੰਦੇ ਕੁੜੀਆਂ ਨੂੰ, ਪਰ ਮੇਰੇ ਘਰ ਵਾਲੇ ਨੂੰ ਮੈਂ ਮਿੰਨਤਾਂ ਕਰਕੇ, ਮੇਰੇ ਘਰ ਵਾਲਾ ਮੇਰਾ ਬਹੁਤ ਸਪੋਰਟ ਕਰਦਾ, ਬਹੁਤ ਚੰਗਾ।
ਹੂੰ ਹੂੰ ਹੂੰ
ਮੈਂ ਕਹਿੰਦੀ ਆ ਭਾਵੇਂ ਗਰੀਬੀ ਬੰਦਾ ਨਾ, ਗਰੀਬੀ 'ਚ ਵੀ ਦੁੱਖ ਕੱਟਣੇ ਸੌਖੇ ਆ।
ਹੂੰ
ਮੈਂ ਕਹਿੰਦੀ ਬਹੁਤ ਜ਼ਿਆਦਾ ਵੀ ਹਨਾ, ਹਾਂ, ਘਰ ਵਾਲੇ ਦੀ ਸਪੋਰਟ ਹੋਣੀ ਚਾਹੀਦੀ ਆ।
ਘਰ ਵਾਲਾ ਨਾਲ ਹੋਵੇ ਤਾਂ। ਹੂੰ
ਜੇ ਅੱਜ ਮੇਰੇ ਨਾਲ ਉਹ ਖੜਿਆ ਤਾਂ ਹੀ ਮੈਂ ਇੱਥੇ ਤੱਕ ਆਈ ਆ।
ਹੂੰ
ਮੈਂ ਤਾਂ ਉਹ ਚੀਜ਼ਾਂ ਜੇ ਆਪਾਂ ਵੇਖਦੇ ਆ ਨਾ, ਕਈ ਕਹਿੰਦੇ ਆ ਵੀ ਉਹ ਵੀ ਗਈ ਚਲੀ, ਉਹ ਵੀ ਗਈ ਚਲੀ, ਮੈਂ ਉਹਨਾਂ ਨੂੰ ਵੀ ਕਹਿੰਦੀ ਆ ਕੁਛ ਵੀ ਨਹੀਂ ਆ, ਆਪਦਾ ਪਰਿਵਾਰ ਸੰਭਾਲੋ।
ਹੂੰ
ਕੰਮ ਕਰਕੇ ਵੀ ਤਾਂ ਆਪਾਂ ਕਰ ਹੀ ਸਕਦੇ ਆ ਨਾ, ਕੰਮ ਕਰਕੇ ਆਪਾਂ ਕਮਾ ਕੇ ਆਪਦਾ ਜਵਾਕਾਂ ਦਾ ਢਿੱਡ ਤਾਂ ਭਰ ਹੀ ਸਕਦੇ ਆ, ਨਾਲੇ ਦੋ ਜੀਆਂ ਨੂੰ ਸਹਾਰਾ ਹੋ ਜਾਂਦਾ ਇੱਕ ਦੂਜੇ ਦਾ।
ਹੂੰ ਹੂੰ ਜ ਇਹ ਫਿਰ ਦੁਬਾਰ ਤੋਂ ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਇੰਨੀ ਹਿੰਮਤ ਕਿਵੇਂ ਆਈ ਵੀ ਇੰਸਟਾਗ੍ਰਾਮ ਫਿਰ ਵੀ ਮੈਂ ਚਲਾਉਂਗੀ?
ਮੈਂ ਆਪਦੇ ਘਰ ਵਾਲੇ ਨੂੰ ਕਿਹਾ ਵੀ ਤੁਸੀਂ ਮੇਰੇ ਤੇ ਨਾ ਯਕੀਨ ਕਰ ਲਓ, ਵੀ ਥੋੜਾ ਜਿਹਾ ਕਰ ਲਓ, ਮੈਂ ਅੱਗੇ ਵੀ ਨਹੀਂ ਨਾ ਐਵੇਂ ਦਾ ਕੁਛ ਕੀਤਾ, ਮੈਂ ਹੁਣ ਵੀ ਨਹੀਂ ਕਰੂੰਗੀ ਕਿਸੇ ਵੀ, ਮੈਂ ਯਕੀਨ ਨਹੀਂ ਕਰੂੰਗੀ, ਬਸ ਯਕੀਨ ਕਰੂੰਗੀ ਨਹੀਂ ਕਿਸੇ ਤੇ।
ਹੂੰ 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 ਤਾਂ ਹੀ ਜਦੋਂ ਤੁਸੀਂ ਸਾਨੂੰ ਫੋਨ ਕੀਤਾ ਨਾ ਵੀ ਤੁਸੀਂ ਤੁਹਾਨੂੰ ਬੜਾ ਡਾਊਟ ਸੀਗਾ ਵੀ ਪਤਾ ਨਹੀਂ ਕੌਣ ਹੈ ਕੌਣ ਨਹੀਂ ਆ।
ਹਾਂਜੀ ਹਾਂਜੀ, ਡਰ ਤਾਂ ਲੱਗਦਾ ਹੀ ਹੈ ਨਾ, ਇੰਨਾ ਬੰਦਾ ਨਾਲ ਹੋ ਚੁੱਕਿਆ ਹੋਵੇ ਤੇ ਬੰਦੇ ਦਾ ਡਰ ਤਾਂ ਹਮੇਸ਼ਾ ਹੀ ਰਹੂਗਾ।
ਹਾਂ ਹੂੰ ਹੂੰ ਨਹੀਂ, ਤੁਸੀਂ ਤਾਂ ਸਾਡੀ ਆਈਡੀ ਦੇਖ ਸਕਦੇ ਸੀਗੇ, ਆਈਡੀ ਤੇ ਇੰਟਰਵਿਊਜ਼ ਬਹੁਤ ਸੀਗੀਆਂ।
ਜੀ ਦੇਖੀ ਸੀ, ਮੈਂ ਦੇਖੀ ਸੀਗੀ ਤੁਹਾਡੀ ਆਈਡੀ, ਫਿਰ ਤਾਂਹੀਓ ਤੁਹਾਨੂੰ ਮੈਂ ਫੋਨ ਲਾਇਆ।
ਹਾਂ। ਹੂੰ ਹੂੰ
ਮੈਂ ਕਿਹਾ ਨਹੀਂ ਬੰਦੇ ਬਹੁਤ ਵਧੀਆ ਹੈਗੇ ਆ ਤੇ ਚਲੋ ਆਪਾਂ ਵੀ ਜ਼ਰੂਰ ਉਹਨਾਂ ਨੂੰ ਦੱਸਾਂਗੇ ਆਪਦੇ ਦਿਲ ਦੀ ਗੱਲ।
ਹੂੰ ਹੂੰ
ਮੈਂ ਤਾਂਹੀਓ ਰੱਖੀ ਆ ਤੁਹਾਡੇ ਅੱਗੇ ਵੀ ਮੇਰੇ ਨਾਲ ਆ ਸਭ ਕੁਝ ਹੋ ਚੁੱਕਿਆ, ਵੀ ਕੋਈ ਵਿਸ਼ਵਾਸ ਨਾ ਕਰੇ ਕਿਸੇ ਤੇ।
ਹੂੰ ਹੂੰ ਨਹੀਂ, ਜ਼ਰੂਰੀ ਹੈ ਇਹ, ਸਗੋਂ ਦੂਸਰਿਆਂ ਨੂੰ ਵੀ ਇਹ ਹੋਣਾ ਚਾਹੀਦਾ ਵੀ ਜਦੋਂ ਮੈਂ ਸਾਰੀਆਂ ਭੈਣਾਂ ਨੂੰ ਵੀ ਕਹਿੰਦਾ ਵੀ ਜੇ ਤੁਹਾਡੇ ਨਾਲ ਇਸ ਤਰੀਕੇ ਨਾਲ ਹੋ ਗਿਆ ਨਾ, ਡਰੋ ਨਾ, ਆਪਣੇ ਘਰਦਿਆਂ ਨੂੰ ਨਾਲ ਦੀ ਨਾਲ ਦੱਸੋ ਵੀ ਮੈਨੂੰ ਮੈਂ ਇਸ ਚੀਜ਼ ਦੇ ਵਿੱਚ ਮੈਨੂੰ ਫਸ ਗਈ ਹਾਂ। ਉਸ ਤੋਂ ਬਾਅਦ ਜਾ ਕੇ ਉਹਦੀ ਕੰਪਲੇਂਟ ਕਰੋ। ਘਰਦਿਆਂ ਨੂੰ ਵੀ ਕਹਿੰਦਾ ਵੀ ਉਹ ਕੁੜੀ ਦਾ ਸਾਥ ਦਿਓ, ਕੁੜੀ ਤੇ ਯਕੀਨ ਕਰੋ। ਜੇ ਉਹ ਗਲਤ ਹੋਊਗੀ ਤਾਂ ਫਿਰ ਤੁਹਾਨੂੰ ਕਦੇ ਵੀ ਦੱਸੂਗੀ ਨਹੀਂ, ਉਹ ਫਿਰ ਗਲਤ ਹੋ ਹੀ ਜਾਣਾ। ਤੇ ਜੇ ਕੁੜੀ ਦੱਸ ਰਹੀ ਹੈ ਤੇ ਇਹਦਾ ਮਤਲਬ ਉਹ ਸਹੀ ਹੈ। ਜੇ ਕੁੜੀ 'ਚ ਇੰਨੀ ਕੁ ਹਿੰਮਤ ਆਈ ਹੈ ਨਾ ਵੀ ਮੈਂ ਦੱਸਦੀ ਹਾਂ, ਮੈਂ ਆਪਣੇ ਮਾਪਿਆਂ ਨੂੰ ਦੱਸਾਂ, ਮੈਂ ਆਪਣੇ ਪਤੀ ਨੂੰ ਦੱਸਾਂ ਜਾਂ ਮੈਂ ਆਪਣੇ ਭਰਾਵਾਂ ਨੂੰ ਦੱਸਾਂ, ਤਾਂ ਉਹਦਾ ਜ਼ਰੂਰ ਗੱਲ ਸੁਣੋ ਤੇ ਉਹਦਾ ਸਾਥ ਦਿਓ। ਤੇ ਇਸ ਭੈਣ ਵਾਂਗੂ ਇੰਨੀ ਉਹਨੂੰ ਉਲਝ ਉਲਝਣਾ ਨਾ ਪੈਂਦਾ। ਜੇ ਪਹਿਲਾਂ ਤੁਹਾਨੂੰ ਇੰਨਾ ਵਿਸ਼ਵਾਸ ਹੁੰਦਾ ਵੀ ਮੇਰੀ ਸੁਣ ਲੈਣਗੇ ਤਾਂ ਮੈਨੂੰ ਲੱਗਦਾ ਇੰਨਾ ਫਸਦੇ ਨਾ ਤੁਸੀਂ, ਹੈ ਨਾ?
ਹਾਂਜੀ, ਫਿਰ ਮੈਂ ਪਹਿਲਾਂ ਨਹੀਂ ਜੀ, ਜੇ ਮੈਨੂੰ ਹੁੰਦਾ ਨਾ ਵੀ ਮੇਰੇ ਨਾਲ ਸਪੋਰਟ ਖੜਦੀ ਨਹੀਂ ਤੇ ਮੈਂ ਉਹ ਬੰਦੇ ਨੂੰ ਜ਼ਰੂਰ ਘੜੀਸਣਾ ਸੀ।
ਹੂੰ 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 ਉਹ ਜਿਹੜਾ ਅੱਜ ਬਚਿਆ ਫਿਰਦਾ, ਨਹੀਂ ਬਚਣਾ ਨਹੀਂ ਸੀ। ਮੈਨੂੰ ਮਨ ਚ ਆ ਰਿਹਾ ਵੀ ਮੈਂ ਇਹੋ ਜਿਹੇ ਸ਼ਖਸ ਨੂੰ ਹਾਂ ਹਾਂ
ਮੈਂ ਨਾ ਸੱਚੀ ਉਹ ਦੱਸਾਂ ਤੁਹਾਨੂੰ, ਮੈਂ ਸੱਚੀ ਉਹ ਦੱਸਾਂ, ਮੈਂ ਆਪਦੇ ਘਰ ਵਾਲੇ ਨਾਲ ਗੱਲ ਵੀ ਕਰ ਚੁੱਕੀ ਸੀ ਵੀ ਮੈਂ ਮੈਂ ਉਹਨੂੰ ਮਿੱਠਾ ਬਣ ਕੇ ਬੁਲਾ ਲੈਣੀ, ਮੈਂ ਸੱਚੀ ਉਹ ਦੱਸਦੀ ਹਾਂ, ਮੈਂ ਝੂਠ ਨਹੀਂ ਬੋਲਦੀ।
ਹਾਂ ਹਾਂ ਹਾਂ
ਤੇ ਮੈਂ ਕਿਹਾ ਮੈਂ ਉਹਨੂੰ ਬੁਲਾ ਕੇ ਉਹਦਾ ਨਾਲ ਇਹ ਕਿ ਮੈਂ ਉਹਨੂੰ ਮਾਰ ਦੂੰਗੀ, ਮੈਨੂੰ ਜੇਲ੍ਹ ਕੱਟਣੀ ਮਨਜ਼ੂਰ ਆ, ਪਰ ਮੈਂ ਆਪਦੀ ਮੰਮੀ ਨੂੰ ਕੱਲ ਐਂ ਤਾਂ ਹੋਊਗਾ ਵੀ ਸਾਡੀ ਕੁੜੀ ਸਹੀ ਸੀ ਤੇ ਆਹ ਕੰਮ ਹੋ ਗਿਆ।
ਹੂੰ ਹੂੰ ਹੂੰ
ਕੱਲ ਅੱਜ ਤੁਸੀਂ ਐਂ ਬੈਠੇ ਹੋ ਨਾ ਮੇਰੇ ਨਾਲ, ਫਿਰ ਐ ਨਹੀਂ ਬੈਠਣਾ ਸੀ, ਫਿਰ ਆਪਾਂ ਉੱਥੇ ਹੀ ਮਿਲਣਾ ਸੀ।
ਹੂੰ <laughs>
ਮੈਂ ਉਹਨੂੰ ਸੱਚੀ ਮਾਰ ਕੇ ਹੀ ਆਣਾ ਸੀ।
ਹੂੰ
ਆ ਮੇਰੇ ਦਿਲ ਦੀ ਗੱਲ ਮੈਂ ਤੁਹਾਨੂੰ ਸੱਚੀ ਦੱਸੀ ਆ, ਝੂਠ ਨਹੀਂ ਆ।
ਹੂੰ ਚਲੋ ਫਿਰ ਵੀ ਤੁਸੀਂ ਆਪਣੇ ਹਨਾ ਇੰਨਾ ਹੌਸਲੇ ਨਾਲ ਜ਼ਿੰਦਗੀ ਜੀ ਰਹੇ ਹੋ, ਇੰਨਾ ਕੁਛ ਹੋਣ ਦੇ ਬਾਵਜੂਦ ਅ, ਇੱਕ ਆਪਦੇ ਪਰਿਵਾਰ ਦੇ ਲਈ ਖੜੇ ਹੋ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਇਹ ਆਪ ਦੇਖੋ, ਇਹ ਆਪਣੇ ਜਵਾਕਾਂ ਨਾਲ ਹੀ ਜ਼ਿੰਦਗੀ ਆ।
ਹੂੰ ਹੂੰ
ਮਾਪਿਓ ਦੀ ਆਪਾਂ ਨੂੰ ਜ- ਮੰਨ ਲਓ ਜੇ ਤਾਂ ਆਪਾਂ ਰੋਲਾਂਗੇ ਕੀ ਫਾਇਦਾ ਹੁੰਦਾ ਹਨਾ।
ਹੂੰ ਹੂੰ
ਪਰ ਜੇ ਉਹ ਕਹਿੰਦੇ ਹੁੰਦੇ ਆ ਰੱਬ ਨੇ ਜਿਹੜੇ ਲਿਖੇ ਹੁੰਦੇ ਆ ਨਾ ਜੀ ਦਾਗ ਲੱਗਣੇ, ਭਾਵੇਂ ਬੰਦਾ ਕੁੜੀ ਲੱਖ ਸਹੀ ਹੋਊਗੀ ਨਾ ਜੀ, ਉਹ ਲੱਗ ਕੇ ਬਹੁਤ ਜ਼ਿਆਦਾ ਹੀ।
ਹੂੰ ਉਹ ਕ- ਭੁਗਤਣਾ ਹੀ ਪੈਂਦਾ। ਹਾਂ। ਹੂੰ ਕੁੜੀਆਂ ਤੇ ਸੌਖਾ ਨਾ ਉਂਗਲ ਚੱਕ ਦੇਣੀ। ਹੂੰ
ਮੰਨ ਲਓ ਹੁਣ ਜਿੱਥੇ ਕੰਮ ਕਰਦੇ ਆ ਨਾ ਉੱਥੇ ਬਹੁਤ ਜ਼ਿਆਦਾ, ਮੰਨ ਲਓ ਮੇਰਾ ਘਰ ਵਾਲਾ ਮੈਨੂੰ ਲੈ ਕੇ ਆਂਦਾ, ਛੱਡ ਕੇ ਵੀ ਆਂਦਾ।
ਹੂੰ ਹੂੰ
ਮੈਂ ਉਹਨੂੰ ਕਿਹਾ ਵੀ ਤੁਸੀਂ ਮੈਨੂੰ ਲੈ ਕੇ ਆਇਆ ਕਰੋ ਸ਼ਾਮ ਨੂੰ, ਡਰ ਲੱਗਦਾ ਹੈਗਾ, ਜਾਂਦੇ ਆ ਨਹੀਂ ਆਪਣੇ, ਤੁਹਾਨੂੰ ਪਤਾ ਅੱਜ ਕੱਲ ਦਾ ਹਨਾ ਮਾਹੌਲ ਵੀ ਥੋੜਾ ਜਿਹਾ ਫਰਕ ਹੈਗਾ।
ਹੂੰ ਹੂੰ ਚਲੋ ਭੈਣੇ, ਤੁਸੀਂ ਤੁਹਾਡੀ ਇੰਨਾ ਅਣਮੁੱਲਾ ਟਾਈਮ ਕੱਢਿਆ ਤੇ ਆਪਦੀ ਜ਼ਿੰਦਗੀ ਦੀ ਗੱਲ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਅੱਗੇ ਤੋਂ ਵੀ ਇਹੋ ਜਿਹੀਆਂ ਹੋਰ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕਮੈਂਟ ਸੈਕਸ਼ਨ ਦੇ ਵਿੱਚ ਜੁੜਿਓ ਭੈਣ ਦੀ ਕਹਾਣੀ ਬਾਰੇ। ਜੇਕਰ ਤੁਹਾਡੇ ਆਲੇ ਦੁਆਲੇ ਵੀ ਕੋਈ ਇਹੋ ਜਿਹਾ ਅ, ਕੋਈ ਇੰਸਟਾਗ੍ਰਾਮ ਯੂਜ਼ਰ ਹੈ ਜਾਂ ਇੰਟਰਨੈਟ ਕੋਈ ਇਸ ਤਰੀਕੇ ਨਾਲ ਕੁੜੀਆਂ ਵਰਤ ਰਹੀਆਂ, ਤਾਂ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਭੇਜੋ, ਤਾਂ ਉਹ ਇਸ ਮਾਮਲੇ ਦੇ ਵਿੱਚ ਇਹੋ ਜਿਹੇ ਲੋਕਾਂ ਤੋਂ ਸਤਰਕ ਰਹਿਣ। ਬਹੁਤ ਬਹੁਤ ਧੰਨਵਾਦ।